ਭਾਂਡੇ ਜਿਹੇ ਵੀ ਸਾਫ਼ ਕਰ ਹੀ ਦੇਵਾਂ।
ਅਮਨ, ਮੇਰੀ ਗੱਲ ਸੁਣ ਤੂੰ।
ਹਾਂ ਮੰਮੀ।
ਬਣਾ ਲਿਆ ਸਾਰਾ ਕੁਛ? ਹੁਣ ਕੋਈ ਮਿੱਠੀ ਚੀਜ਼ ਬਣਾ ਲੈ, ਕੁੜੀ ਆਈ ਹੈ ਮਸਾਂ ਮਸਾਂ। ਜਿਹੜੀ ਵੀ ਚੀਜ਼ ਮੰਗੂਗੀ ਉਹੀ ਚੀਜ਼ ਦੇਣੀ ਉਹਨੂੰ, ਠੀਕ ਹੈ?
ਕੋਈ ਨਾ ਮਾਂ, ਬਣਾ ਦੂੰਗੀ ਮੈਂ।
ਹਾਂ, ਐਵੇਂ ਮੱਥੇ ਮੁੱਥੇ ਵੱਟ ਨਾ ਪਾਈ ਤੇ ਮਾੜਾ ਮੋਟਾ ਭਾਈ ਪਤਾ ਨਹੀਂ ਕਿਵੇਂ ਆ ਜਾਂਦਾ ਬੰਦਾ।
ਨਾ ਮਾਂ, ਮੈਂ ਮੱਥੇ ਵੱਟ ਕਿਉਂ ਪਾਉਂਗੀ? ਸੁੱਖ ਨਾਲ ਮੇਰੀ ਨਣਦ ਹੈਗੀ, ਕੱਲੀ ਕੱਲੀ ਨਣਦ ਹੈ।
ਹਾਂ,
ਕੋਈ ਨਾ, ਮੈਂ ਬਣਾ ਦੇਣੀ ਹੈ, ਜਿਹੜੀ ਚੀਜ਼ ਕਹੂਗੀ ਮੈਂ ਉਹੀ ਬਣਾ ਦਿੰਨੀ ਹੈਗੀ।
ਕੰਮ ਨਿਬੇੜ ਲਾ ਸਾਰਾ, ਇੱਥੇ ਹੀ ਪਾ- ਮਾਰੀ ਜਾਂਦੀ ਹੱਥ ਪੈਰ ਜੇ।
ਹੱਥ ਪੈਰ ਨਹੀਂ ਮਾਂ, ਉਹ ਭਾਂਡੇ ਵਾਲੇ ਬਹਿੰਦੇ ਸੀ ਮਾਂਜਣ ਵਾਲੇ, ਬਾਕੀ ਸੈਲਫ ਜੀ ਥੋੜ੍ਹੀ ਜਿਹੀ ਮੈਂ ਕੱਪੜਾ ਗਿੱਲਾ ਕਰਕੇ ਮਾਰਦੀ ਹਾਂ ਤੇ ਸਾਫ਼ ਕਰਨ ਵਾਲੀ ਹੈ। ਕੋਈ ਨਾ, ਤੁਸੀਂ ਬਹਿ ਜਾਓ, ਮੈਂ ਜਿਹੜੀ ਚੀਜ਼ ਕਹੂਗੀ ਨਾ ਸੁੱਖੀ, ਮੈਂ ਉਹੀ ਬਣਾ ਦੂੰਗੀ। ਮੰਮੀ ਕਿਹੋ ਜਿਹੀਆਂ ਗੱਲਾਂ ਕਰਦੀ ਹੈ ਲੈ, ਕਹਿੰਦੀ ਮੱਥੇ ਨਾ ਵੱਟ ਪਾਈ। ਮੈਂ ਕਦੋਂ ਮੱਥੇ ਵੱਟ ਪਾਉਣੀ ਆ? ਇਹ ਗੱਲ ਕਹਿਣ ਵਾਲੀ ਆ ਭਲਾ? ਇੱਕੋ ਇੱਕ ਨਣਦ ਹੈ, ਮੈਂ ਤਾਂ ਆਪਦੀ ਨਣਦ ਨੂੰ ਪਿਆਰ ਕਰਦੀ ਆ ਨਾ। ਸੁੱਖੀ ਭਲਾ ਕੁਛ ਮਰਜ਼ੀ ਸਮਝੀ ਜਾਵੇ ਮੈਨੂੰ।
ਉਹ ਜਿੰਨੀ ਮਰਜ਼ੀ।
ਆ ਗਏ ਤੁਸੀਂ?
ਹਾਂ, ਆ ਗਿਆ।
ਮੈਂ ਤਾਂ ਕੱਪੜੇ ਜਿਹੇ ਧੋਣ ਲੱਗਦੀ ਸੀ, ਸਾਰਾ ਦਿਨ ਕੰਮ ਨਹੀਂ ਮੁੱਕਦੇ।
ਧੋ ਲਾ ਫਿਰ, ਕੋਈ ਨਾ, ਕੰਮ ਘਰਾਂ 'ਚ ਕੰਮ ਹੀ ਹੁੰਦੇ ਆ।
ਮੇਰੀ ਗੱਲ ਤਾਂ ਸੁਣੋ, ਗੱਲ ਤਾਂ ਸੁਣ ਲਓ।
ਹਾਂ।
ਸੁੱਖੀ ਆਪਣੀ ਆਈ ਹੋਈ ਹੈ ਨਾ, ਮੰਮੀ ਕਹਿੰਦੀ ਉਹਦੇ ਵਾਸਤੇ ਕਹਿੰਦੀ ਕੁਛ ਮਿੱਠਾ ਬਣਾ ਦੇ ਖਾਣ ਨੂੰ।
ਹਾਂ।
ਹੁਣ ਤਾਂ ਰੋਟੀ ਖਾ ਕੇ ਹਟੇ ਨੇ, ਨਾਲ ਦੀ ਨਾਲ ਵੀ ਦੁਪਹਿਰੇ ਬਣਾ ਦੂੰਗੀ। ਹੁਣ ਕੱਪੜੇ ਧੋਣ ਵਾਲੇ ਪਏ ਨੇ, ਉਧਰੋਂ ਭਾਂਡੇ ਮਾਂਜ ਕੇ ਹਟੀ ਹਾਂ ਹੁਣ।
ਉਹ ਚੱਲ ਇੱਕ ਦੋ ਦਿਨ ਰਹੂਗੀ, ਬਣਾ ਦਿਆ ਕਰ, ਉਹਨੇ ਕਿਹੜਾ ਫਿਰ ਉਹ।
ਉਹ ਬਣਾ ਤਾਂ ਦੇਊਂਗੀ, ਉਹ ਤਾਂ ਕਹਿੰਦੀ ਹੁਣੀ ਬਣਾ ਦੇ। ਹਜੇ ਹੁਣ ਭਾਂਡੇ ਚੱਕੇ ਨੇ ਆਪਾਂ ਖਾ ਪੀ ਕੇ, ਐਡੀ ਛੇਤੀ ਤਾਂ ਭੁੱਖ ਵੀ ਨਹੀਂ ਲੱਗਦੀ ਬੰਦੇ ਨੂੰ।
ਪਰ ਹੁਣ ਕੀ ਕਰੀਏ ਯਾਰ, ਹੁਣ ਤੈਨੂੰ ਫਿਰ ਨਾ ਤਾਂ ਬੇਬੇ ਨੂੰ ਕੁਛ ਕਹਿ ਸਕਦੇ ਆ, ਨਾ ਉਹਨੂੰ ਐ ਹੁੰਦਾ ਵੀ ਮੈਂ ਹੱਥ ਹੁਣ ਆਪਦੇ ਉੱਥੇ ਨਹੀਂ ਕਰਦੀ ਜਾ ਕੇ ਸਹੁਰੇ ਘਰ।
ਮੇਰੀ ਗੱਲ ਸੁਣ, ਸਾਰਾ ਕੰਮ ਮੈਂ ਕਰਦੀ ਹਾਂ ਰਸੋਈ ਦਾ, ਫਿਰ ਵੀ ਮੰਮੀ ਕਹੀ ਜਾਊਗੀ, ਕਹਿੰਦੀ ਤੂੰ ਤਾਂ ਬਾਹਲੀ ਜਿੱਲੀ ਜਿਹੀ ਜਿੱਲ ਜਿੱਲ ਕਰੀ ਜਾਂਦੀ ਰਹਿੰਦੀ ਹਾਂ, ਇੱਥੇ ਹੀ ਹੱਥ ਪੈਰ ਜੇ ਮਾਰੀ ਜਾਂਦੀ ਆ। ਹੁਣ ਜੇ ਮੈਂ ਕੱਪੜੇ ਨਾ ਧੋਤੇ, ਕੁਛ ਖਾਣ ਨੂੰ ਬਣਾਉਣ ਲੱਗ ਗਈ, ਫੇਰ ਫੇਰ ਮੇਰੇ ਕੰਮ 'ਚ ਨੁਕਸ ਕੱਢਣਾ।
ਉਹ ਬੇਬੇ ਤਾਂ ਨਾ ਸਾਰਾ ਦਿਨ ਐਂ ਬੋਲਦੀ ਆ, ਇਹ ਸਾਨੂੰ ਵੀ ਛੋਟੇ ਹੁੰਦਿਆਂ ਤੋਂ ਹੀ ਲੱਗੀ ਐ ਬੋਲਣ, ਇਹਦਾ ਨਾ ਗੁੱਸਾ ਕਰਿਆ ਕਰ। ਹਾਂ, ਉਹਨੂੰ ਤਾਂ ਜ਼ਰੂਰ ਆ।
ਤੁਸੀਂ ਤਾਂ ਐਂ ਕਹਿ ਐਂ ਕਹਿ ਕੇ ਸਾਰ ਦੇਣੇ ਹੋਗੇ, ਉਹਦੀ ਪੂਛ ਪੂਛ ਕਰੀ ਜਾਂਦੇ ਤੁਸੀਂ ਤਾਂ ਸੁੱਖੀ ਦੀ। ਦੱਸ।
ਓਏ ਸੁੱਖੀ ਦੀ ਕਿਹੜਾ ਕਰਦਾ ਗੱਲ ਕਰ, ਹੁਣ ਕਹੀਏ ਕੀ ਹੈਂ ਵੀ ਤੂੰ, ਮੈਂ ਤਾਂ ਉਹਨੂੰ ਕਿੰਨੇ ਵਾਰੀ ਕਿਹਾ ਵੀ ਆਪਦੀ ਭਾਬੀ ਨਾਲ ਹੱਥ ਵਟਾਇਆ ਕਰ, ਸੁਣਦੀ ਨਹੀਂ ਹੈਗੀ।
ਚੱਲ ਕੰਮ ਤਾਂ ਨਾ ਕਰਾਵੇ, ਉਹ ਵੀ ਦੋ ਦਿਨ ਵਿਚਾਰੀ ਦਮ ਲੈਣ ਆਈ ਹੈ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਹੁਣ ਆਪਾਂ ਵੀ ਪਿੰਡ ਜਾ ਕੇ ਆਉਣਾ ਸੀ, ਦੋ ਚਾਰ ਦਿਨ ਮੈਂ ਲਾ ਆਉਂਦੀ। ਕਿੰਨੇ ਮਹੀਨੇ ਹੋ ਗਏ, ਤਿੰਨ ਚਾਰ ਮਹੀਨੇ ਹੋ ਗਏ ਮੈਨੂੰ ਗਈ ਨੂੰ।
ਮੈਂ ਪੁੱਛ ਲੈਣਾ ਬੇਬੇ ਤੋਂ, ਫਿਰ ਬਾਅਦ ਚ ਪੁੱਛ ਲੈਣਾ ਬੇਬੇ ਤੋਂ, ਫਿਰ ਜਾ ਆਵਾਂਗੇ।
ਰੋਜ਼ ਮੰਮੀ ਦਾ ਫੋਨ ਆਉਂਦਾ ਹੈਗਾ। ਓਹੋ, ਫਿਰ ਤਾਂ ਲੜਾਈ ਨੂੰ ਥਾਂ ਹੋ ਗਿਆ। ਉਹ ਕਹੂਗੀ ਹੁਣ ਜਦੋਂ ਸੁੱਖੀ ਆਈ ਹੋਈ ਆ, ਹੁਣ ਜਾਣ ਦਾ ਨਾਂ ਲੈ ਲਿਆ ਤੂੰ, ਉਦੋਂ ਦੀ ਕਿਉਂ ਨਾ ਬੋਲੀ? ਚੱਲ ਮੈਂ ਕਹੀ ਤਾਂ ਉਦੋਂ ਦੀ ਜਾਂਦੀ ਆ, ਚੱਲ ਮੰਮੀ ਕੋਲ ਤਾਂ ਨਹੀਂ ਗੱਲ ਕਰੀ ਹੋਣੀ ਤੁਸੀਂ ਵੀ ਜਾਣਾ ਅਮਨ ਨੇ, ਫਿਰ ਮਾਂ ਤਾਂ ਸੋਚੂਗੀ ਨਾ ਇਹ ਗੱਲ।
ਫਿਰ ਪੁੱਛਣਾ ਤਾਂ ਪਊਗਾ ਹੀ। ਚੱਲ ਕੋਈ ਨਾ ਅਮਨ, ਮੈਂ ਪੁੱਛ ਲੈਣਾ, ਆਪਾਂ ਇੱਕ ਦੋ ਦਿਨਾਂ ਨੂੰ ਪੁੱਛਦੇ।
ਤੁਸੀਂ ਤਾਂ ਨਾ ਹਰ ਇੱਕ ਗੱਲ ਤੇ ਚੱਲ ਕੋਈ ਨਾ, ਚੱਲ ਕੋਈ ਨਾ ਐ ਕਹਿ ਕੇ ਸਾਥ ਦਿੰਦੇ ਹੋਗੇ, ਜਾਨ ਮੇਰੀ ਦੁਖੀ ਆ।
ਉਹ ਨਹੀਂ, ਮੈਂ ਤੈਨੂੰ ਇੱਕ ਦੋ ਦਿਨਾਂ ਚ ਆਪੇ ਲੈ ਜੂੰ ਬਸ।
ਚਲੋ ਹੁਣ ਮੈਂ ਕੱਪੜਿਆਂ ਕੰਨੀ ਹੋਵਾਂ ਕਿ ਉਹਨੂੰ ਕੁਝ ਖਾਣ ਨੂੰ ਬਣਾ ਕੇ ਦੇਵਾਂ ਮਿੱਠਾ।
ਤੂੰ ਪਹਿਲਾਂ ਕੱਪੜੇ ਧੋ ਲਾ, ਉਹਨੂੰ ਮੈਂ ਆਪੇ ਹੀ ਕਹਿਣਾ।
ਫਿਰ ਦੱਸਣਾ ਨਹੀਂ ਹੈਗਾ ਵੀ ਕੀ ਬਣਾਵਾਂ, ਜੇ ਕੁਛ ਊਂ ਆਪਦੀ ਪਸੰਦ ਦਾ ਬਣਾਤਾ ਫਿਰ ਫਿਰ ਨੁਕਸ ਕੱਢੂਗੀ ਮੰਮੀ।
ਤੂੰ ਸੁਣਿਆ ਹੀ ਨਾ ਕਰ ਬਸ, ਇਹ ਜਦੋਂ ਕਹਿ ਕੇ ਵਗ ਜਾਂਦੀ ਹੈ ਨਾ, ਤੂੰ ਚੁੱਪ ਕਰਕੇ ਆਪਦਾ ਕੰਮ ਕਰੀ ਚੱਲਿਆ ਕਰ।
ਫੇਰ ਫੇਰ ਨੁਕਸ ਕੱਢੂ।
ਨੁਕਸ ਤਾਂ ਉਹਦੀ ਤੈਨੂੰ ਦੱਸਿਆ ਨਾ ਆਤੀ ਆ।
ਚੱਲ ਕੋਈ ਨਾ, ਕੱਪੜੇ ਮਸ਼ੀਨ 'ਚ ਪਾਇਆ ਵਾ।
ਪਾਇਆ ਮਸ਼ੀਨ 'ਚ ਕੱਪੜੇ, ਮੈਂ ਕਰਦਾ ਗੱਲ ਇੰਨੇ ਸੁੱਖੀ ਨਾਲ।
ਹਾਂ,
ਮੰਮੀ, ਚਾਹ ਦੇਖੀ ਸੀ ਕਿਵੇਂ ਬਣਾਈ ਸੀ ਬੱਬਲ ਬੱਤੀ?
ਕਿਆ?
ਲੈ ਤੈਨੂੰ ਨਹੀਂ ਪਤਾ, ਤੂੰ ਨਹੀਂ ਪੀ ਕੇ ਵੇਖੀ।
ਨਹੀਂ, ਉਹ ਤਾਂ ਚੱਲ ਠੀਕ ਆ, ਐਂ ਬਣਾਉਂਦੀ ਆ ਉਹ ਰਬਕਲ ਪਾਣੀ ਜਾ ਬਸ।
ਠੀਕ ਕਿਹੜੀ ਆ? ਜੇ ਮਿੱਠਾ ਵੱਧ ਪਾ ਲੈਂਦੀ ਆ ਤਾਂ ਪੱਤੀ ਘੱਟ ਪਾ ਲੈਂਦੀ, ਜੇ ਪੱਤੀ ਪਾ ਲੈਂਦੀ ਆ ਤਾਂ ਮਿੱਠਾ ਨਹੀਂ ਪਾਉਂਦੀ ਹੈਗੀ। ਕੀ ਬਣਾਉਣਾ ਆਉਂਦਾ ਇਹਨੂੰ? ਤੂੰ ਵੀ ਮੰਮੀ ਨੂੰਹ ਖਰੀਦਣ ਬੈਠੀ ਸੀ, ਚੱਜ ਦੀ ਤਾਂ ਲੈ ਆਉਂਦੀ।
ਨਹੀਂ ਚੱਲ, ਜਿਹੀ ਜੀ ਆ ਗਈ ਹੁਣ ਫਿਰ ਦਿਨ ਕੱਟੀਆਂ ਤਾਂ ਕਰਨੀਆਂ ਪੈਂਦੀਆਂ ਹੀ ਨੇ ਬੰਦਿਆਂ ਨਾਲ।
ਦਿਨ ਕੱਟੀਆਂ ਨੂੰ ਮੰਮੀ ਆਪਾਂ ਕਿਹੜਾ ਫਾਹੇ ਚੜੇ ਹੋਏ ਆ, ਵਿਆਹ ਕੇ ਲਿਆਏ ਆ। ਕਮ ਸੇ ਕਮ ਚਾਹ ਰੋਟੀ ਤਾਂ ਬੰਦਾ ਚੱਜ ਦੀ ਬਣਾ ਹੀ ਸਕਦਾ ਇੰਨਾ ਕੁ ਤਾਂ।
ਨਾ ਤੈਂ ਹੁਣ ਕੀ ਖਾਣਾ, ਤੂੰ ਦੱਸ ਦੇ।
ਮੈਂ ਕੀ ਖਾਣਾ ਸੀਗਾ?
ਹਾਂ,
ਮੈਂ ਤਾਂ ਐਂ ਕਹਿੰਦੀ ਸੀ ਵੀ ਕੋਈ ਵਧੀਆ ਜਿਹੀ ਮਿੱਠੀ ਚੀਜ਼ ਬਣਾ ਲੈਂਦੀ ਜੇ।
ਅੱਜ ਤਾਂ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਮਿੱਠੀ ਚੀਜ਼ ਬਣਾ ਲੈ ਕੋਈ, ਦੇਖਦੀ ਹਾਂ ਹੁਣ ਕੀ ਬਣਾਉਂਦੀ ਹੈ।
ਆਹੋ, ਬਣਾਊਗੀ, ਤੈਨੂੰ ਦੇਊਗੀ ਮਾਲ ਪੂੜੇ ਬਣਾ ਕੇ। ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਚੱਜ ਦੀ ਚੀਜ਼ ਬਣਾਊਗੀ ਇਹ।
ਨਹੀਂ ਹਾਂ ਸੱਚ, ਯਾਦ ਆ ਗਿਆ, ਮਾਲਪੂੜੇ ਨਾ ਬਣਾਈਏ, ਮੇਰਾ ਵੀ ਜੀ ਕਰਦਾ ਦੋ ਤਿੰਨ ਦਿਨ।
ਤੈਨੂੰ ਤੈਨੂੰ ਕੀ ਲੱਗਦਾ, ਬਣਾ ਦਊਗੀ ਇਹ?
ਬਣਾ ਦੂਗੀ, ਐਂ ਬਣਾਉਣ ਨੂੰ ਕੀ ਹੈ।
ਆਹ ਦੇਖ, ਐਡੇ ਐਡੇ ਮੋਰੇ ਹੋਣਗੇ ਮਾਲ ਪੂੜਿਆਂ 'ਚ, ਦੇਖ ਲਈ ਬਣਾਉਂਦੀ। ਕਹਿ ਕੇ ਤਾਂ ਵੇਖ, ਬਣਾਉਣ ਦਾ ਚੱਜ ਕੀ ਹੈ ਇਹਨੂੰ।
ਉਹ ਤਾਂ ਕੱਲ੍ਹ ਮੀਂਹ ਵੀ ਬਾਹਲਾ ਪਿਆ ਜੀ, ਸੱਚੀ ਗੱਲ ਆ, ਮਾਲਪੂੜੇ ਬਣਾ ਕੇ ਹੀ ਖਾਂਦੇ ਆ।
ਦੇਖ ਲੈ ਜੇ ਬਣਾ ਦੂਗੀ। ਮੇਰੇ ਕਹੇ ਤਾਂ ਮੈਨੂੰ ਲੱਗਦਾ ਵੀ ਇਹ ਲੱਗਣੀ ਨਹੀਂ ਹੈਗੀ।
ਨਹੀਂ ਲੱਗ ਜੂਗੀ ਐਂ ਤਾਂ ਆਖੇ, ਐਂ ਤਾਂ ਕੀ ਕਹਿੰਦੀ ਐ। ਨਹੀਂ ਮੇਰੀ ਗੱਲ ਸੁਣ,
ਹੂੰ।
ਤਪਾਈ ਚੱਲ ਇਹਨੂੰ, ਕਦੇ ਆਹ ਕਦੇ ਉਹ, ਕਦੇ ਆਹ ਕਦੇ ਉਹ।
ਦੇਖੀ ਚੱਲ, ਅੱਜ ਤਾਂ ਬਣਵਾਉਣੇ ਆ ਤੂੰ ਪੂੜੇ, ਕੱਲ੍ਹ ਨੂੰ ਬਣਵਾਵਾਂਗੇ ਗੁਲਗੁਲੇ, ਫੇਰ ਲੱਗੂ ਪਤਾ ਜੇ ਚੁੱਲ੍ਹੇ ਤੇ ਰੜੀ, ਉਹ ਵੀ ਚੁੱਲ੍ਹੇ ਤੇ ਬਣਵਾਵਾਂਗੇ।
ਹਾਂ, ਲੱਗ
ਗੈਸ ਗੂਸ ਦੇ ਨਹੀਂ ਹੱਥ ਲਾਉਣ ਦੇਣਾ ਮੰਮੀ, ਛੇਤੀ ਮੁੱਕ ਜੂਗਾ।
ਹਾਂ ਠੀਕ।
ਨਾਲੇ ਇੰਨੇ ਕਿਹੜਾ ਪੈਸੇ ਵਾਲੇ ਧਰੇ ਪਏ, ਨਿਕਲੇ ਜਾਂਦੇ ਆ। ਇਹਨੇ ਤਾਂ ਆਰਡਰ ਮਾਰ ਹੀ ਦੇਣਾ ਵੀ ਸਿਲੰਡਰ ਭਰਾ ਕੇ ਲਿਆ ਦਿਓ।
ਹਾਂ, ਉਹ ਪਤਾ ਹੁਣ ਕੱਢ ਦਾਂਗੇ ਉਹਨੂੰ ਸੂਈ ਦੇ ਨੱਕੇ ਵਿੱਚ ਦੀ।
ਆਹੋ, ਨਖਾਰੇ ਵਿੱਚ ਦੀ।
ਚੱਲ ਕੋਈ ਨਾ, ਹੁਣ ਇਹ ਐਵੇਂ ਕਹੂਗੀ ਵੀ ਮੈਂ ਪੇਕੀ ਜਾਣਾ, ਮੈਨੂੰ ਪਤਾ ਇਹਦੇ ਸਾਰੀਆਂ ਗੱਲਾਂ ਦਾ ਵੀ ਕੁੜੀ ਆਈ ਹੈ ਚਾਰ ਦਿਨ ਇਹ ਕੰਮ।
ਚੁੱਪ ਕਰ ਜਾ ਮੰਮੀ, ਤੂੰ ਪੇਕੇ ਪੂਕੇ ਨਾ ਤੋਰਦੀ, ਮਾਰੀ ਜਾਈਂ ਚੁੱਲ੍ਹੇ ਤੇ ਟੱਕਰਾਂ ਫਿਰ ਇੱਥੇ। ਪੇਕੇ ਤੋਰਦੀਆਂ ਦੇਖੀ ਕਿਤੇ ਕਹਦੇ ਹੋਰ ਪੰਗਾ ਲੈ।
ਨਾ ਮੈਂ ਤਾਂ ਕੋਈ ਤੋਰਦੀ ਨਹੀਂ।
ਮੈਂ ਤਾਂ ਚਾਰ ਦਿਨ ਸੁੱਖ ਦੇ ਲੈਣ ਆਈ ਆ ਭਾਈ, ਮੈਥੋਂ ਨਹੀਂ ਕੰਮ ਕੁਮ ਹੁੰਦਾ। ਜੇ ਬਾਗੀ ਮੈਨੂੰ ਕੰਮ ਕਰਨਾ ਪਊ ਸਾਰਾ। ਸਿੱਧੀ ਗੱਲ ਹੈਗੀ, ਆਪਾਂ ਤੋਂ ਨਹੀਂ ਕੁਛ ਬਣਦਾ ਬਈ।
ਨਹੀਂ ਮੈਂ ਕਦੋਂ ਤੋਰਦੀ ਆ, ਮੈਨੂੰ ਪਤਾ ਹੀ ਹੈ ਵੀ ਤੂੰ ਵੀ ਦੋ ਦਿਨ ਸੁੱਖ ਦੇ ਲੈਣ ਆਈ ਆ।
ਆਹੋ, ਤੋਰਨੀ ਤੂੰ ਬਸ ਤੋਰੀ ਵੀ ਨਾ ਮੰਮੀ, ਤੈਨੂੰ ਦੱਸਤਾ ਮੈਂ। ਇਹਨੂੰ ਐ ਜਮਾ ਸੂਲੀ ਤੇ ਚਾੜ ਕੇ ਰੱਖ, ਫੇਰ ਲੋਟ ਆਊਗੀ ਇਹ। ਐ ਨਹੀਂ ਲੋਟ ਆਉਣੀ ਹੈਗੀ ਜਿਵੇਂ ਤੂੰ ਲੇਲੇ ਪੇਪੇ ਜੇ ਕਰੀ ਜਾਂਦੀ ਰਹਿੰਦੀ ਆ।
ਕਿੱਥੋਂ ਕਰਦੀ ਆ ਮੈਂ ਲੇਲੇ ਪੇਪੇ, ਤੈਨੂੰ ਕੀ ਮੈਂ ਬਾਹਲੀ ਭਲੀ ਮਾਨਸ ਦੀਨੀ ਹੈ।
ਫਿਰਦੀ ਆ ਪਤਾ ਨਹੀਂ ਕੀ ਕਰਦੀ, ਦੇਖਾਂ ਕੀ ਬਣਾਉਂਦੀ ਆ, ਕੁਛ ਬਣਾਉਂਦੀ ਆ ਕਿ ਨਾ।
ਕਹਿ ਕੇ ਤਾਂ ਮੈਂ ਆਈ ਸੀ ਵੀ ਮਿੱਠੀ ਚੀਜ਼ ਬਣਾ ਲਾ ਕੋਈ।
ਚੱਲ ਦੇਖਦੀ ਆ ਮੈਂ, ਦੇਖਾਂ ਨਾ ਮੈਂ ਕਿਤੇ ਊਈਂ ਆਲ ਮਟੋਲੇ ਕਰਦੀ ਫਿਰੇ।
ਹਾਂ ਦੇਖ ਦੇਖ।
ਨਹੀਂ ਇਹਨੂੰ ਫਿਰ ਮੈਂ ਦਊਂ ਪਤਾ।
ਨਹੀਂ ਅੜੀਏ, ਬਣਾ ਦੂੰਗੀ ਐਂ ਤਾਂ ਕਹੇ ਤੂੰ, ਥੋੜ੍ਹੇ ਜਿਹੇ ਆਖੇ ਤਾਂ ਲੱਗ ਹੀ ਜਾਂਦੀ ਹੈ ਹਰੇਕ ਕੰਮ ਤੇ, ਇੰਨੀ ਮਾੜੀ ਵੀ ਨਹੀਂ। ਚੱਲ ਦੇਖਦੀ ਹਾਂ, ਮੈਂ ਕਹਿੰਦੀ ਹਾਂ ਉਹਨੂੰ ਗੁੜ ਗੜ ਭਿਉਂ ਲੂਗੀ ਫਿਰ।
ਸਾਰਾ ਦਿਨ ਕੰਮ ਨਹੀਂ ਨਿਬੜਦੇ ਹੈਗੇ, ਉੱਤੋਂ ਨਵੇਂ ਤੋਂ ਨਵਾਂ ਸਵਾਲ ਪਾਉਂਦੇ ਰਹਿੰਦੇ, ਆਹ ਕਰਦੇ ਆਹ ਕਰਦੇ। ਦੱਸ ਮੈਂ ਲੋਹੇ ਦੀ ਬਣੀ ਐ ਵੀ ਸਾਰਾ ਦਿਨ ਮੈਂ ਕੰਮ ਹੀ ਕਰੀ ਜਾਵਾਂ? ਮੈਂ ਵੀ ਬਿੰਦ ਝੱਟ ਆਰਾਮ ਕਰਨਾ ਹੁੰਦਾ ਹੈਗਾ। ਹੁਣ ਐਂ ਕਰਦੀ ਆ, ਪੋਚਾ ਤਾਂ ਸਾਰਾ ਲੱਗ ਗਿਆ, ਜਾ ਕੇ ਦੋ ਮਿੰਟ ਪੈਣੀ ਹੈਗੀ। ਢੂਈ ਦੁਖੀ ਹੁੰਦੀ ਇੱਕ ਤਾਂ ਅੱਗ ਲਾਉਣੀ। ਕਿਸੇ ਨੂੰ ਮੇਰੇ ਤੇ ਤਰਸ ਨਹੀਂ ਆਉਂਦਾ, ਖੁਦ ਆਪਦੇ ਬੰਦੇ ਨੂੰ ਨਹੀਂ ਆਉਂਦਾ ਤਰਸ। ਚੱਕ ਦੋ ਮਿੰਟ ਆਰਾਮ ਕਰਦੀ ਹੈਗੀ।
ਭਾਬੀ, ਤੂੰ ਪੈ ਗਈ ਆ ਕੇ?
ਹਾਂ ਸੁੱਖੀ।
ਭਾਬੀ, ਮੰਮੀ ਨੇ ਤੈਨੂੰ ਕੁਝ ਬਣਾਉਣ ਨੂੰ ਕਿਹਾ ਸੀ ਮਿੱਠਾ, ਕੀ ਬਣਾ ਲਿਆ? ਬੜੀ ਭੁੱਖ ਲੱਗੀ ਆ ਜਲਦੀ।
ਸੁੱਖੀ, ਮੇਰੀ ਗੱਲ ਸੁਣ, ਇੱਕ ਤਾਂ ਮੇਰੀ ਢੂਈ ਬਾਹਲੀ ਦੁਖਦੀ ਰਹਿੰਦੀ ਹੈ। ਹੁਣ ਤਾਂ ਮੈਂ ਪੋਚਾ ਲਾ ਕੇ ਹਟੀ ਹਾਂ, ਕੱਪੜੇ ਮਸ਼ੀਨ 'ਚ ਪਾਏ ਸੀ, ਉਹ ਅੱਧ ਵਿਚਾਲੇ ਪਏ ਨੇ, ਤਾਂ ਵੀ ਛੱਡ ਕੇ ਮੈਂ ਆ ਗਈ। ਦੋ ਮਿੰਟ ਆਰਾਮ ਵੀ ਕਰ ਲੈਣ ਦੇ ਮੈਨੂੰ, ਸਵੇਰ ਦੀ ਲੱਗੀ ਪਈ ਆ ਮੈਂ ਕੰਮ ਕਰਨ।
ਚੱਲ ਕੋਈ ਨਾ, ਫਿਰ ਸਾਰਾ ਦਿਨ ਆਰਾਮ ਕਰਨ ਤੀ ਆ। ਹੁਣ ਦੁਪਹਿਰ ਦਾ ਸਮਾਂ ਸੀ, ਮੇਰਾ ਮਨ ਕੀਤਾ ਮੈਂ ਕਹਿ ਤਾ ਕੁਝ ਖਾਣ ਨੂੰ।
ਚੱਲ ਠਹਿਰ ਕੇ ਜੇ ਬਣਾ ਦੂੰ, ਮੈਨੂੰ ਅੱਧਾ ਕੁ ਘੰਟਾ ਆਰਾਮ ਕਰ ਲੈਣ ਦੇ ਭੈਣ ਬਣ ਕੇ।
ਨਾ ਨਾ ਨਾ, ਠਹਿਰ ਠੂਰ ਕੇ ਨਹੀਂ, ਫਿਰ ਸ਼ਾਮ ਹੋ ਜੂ, ਆਥਣ ਦੀ ਰੋਟੀ ਦਾ ਟਾਈਮ ਹੋ ਜੂ, ਫੇਰ ਕੀ ਕਰਨਾ ਮੈਂ? ਮਨ ਤਾਂ ਮੇਰਾ ਹੁਣ ਕਰ ਰਿਹਾ ਗਾ, ਹੁਣ ਖਾਣੇ ਮੈਂ, ਹੁਣੀ ਬਣਾ ਕੇ ਦੇ, ਫੇਰ ਫੂਰ ਨਹੀਂ ਮੈਂ ਖਾਂਦੀ।
ਕੀ ਬਣਾਵਾਂ ਫਿਰ?
ਮੈਨੂੰ ਪੂੜੇ ਬਣਾ ਕੇ ਦੇ।
ਪੂੜੇ?
ਹੂੰ।
ਜੇ ਪੂੜਿਆਂ ਦੀ ਜਗ੍ਹਾ ਹੋਰ ਕੁਝ ਬਣਾ ਦਾਂ?
ਨਹੀਂ, ਮੈਂ ਖਾਣੇ ਪੂੜੇ ਆ ਜਦੋਂ, ਹੋਰ ਤਾਂ ਬਥੇਰਾ ਕੁਛ ਆ, ਫਿਰ ਮੈਂ ਆਪ ਹੀ ਖਾ ਲੂੰਗੀ ਲਿਆ ਕੇ ਬਾਜ਼ਾਰ 'ਚੋਂ ਕੁਛ ਮਰਜ਼ੀ ਲਿਆਵਾਂ। ਜਿਹੜੀ ਚੀਜ਼ ਨੂੰ ਮਨ ਕਰੂ ਬੰਦਾ ਉਹੀ ਖਾਊਗਾ, ਹੁਣ ਤੇਰੀ ਮਰਜ਼ੀ ਨਾਲ ਤਾਂ ਮੈਂ ਖਾ ਨਹੀਂ ਸਕਦੀ ਕੁਛ ਵੀ।
ਚੱਲ ਕੋਈ ਨਾ, ਬਣਾ ਦਿੰਨੀ ਆ ਫਿਰ।
ਹਾਂ, ਹੁਣ ਬਣਾ ਦੇ, ਬੈਠੀ ਕੀ ਕਰਦੀ ਆ?
ਬਣਾਉਣੀ ਹੈ ਸੁੱਖੀ, ਇੰਨੀ ਕਿੰਨੀ ਕੁ ਹਨੇਰੀ ਆਈ ਹੈਗੀ ਸੁੱਖੀ।
ਹਨੇਰੀ ਨਹੀਂ ਆਈ, ਮੀਂਹ ਆਇਆ, ਤਾਂ ਹੀ ਮਨ ਕਰ ਰਿਹਾ ਮੇਰਾ ਪੂੜੇ ਖਾਣ ਨੂੰ।
ਇੰਨੀ ਗਰਮੀ, ਇੰਨੀ ਗਰਮੀ 'ਚ ਪੂੜੇ ਖਾਣੇ ਕੀ ਆਖਣ ਤੈਨੂੰ।
ਜੇ ਗਰਮੀ ਆ ਤੂੰ ਨਾ ਖਾਈ, ਮੈਨੂੰ ਬਣਾ ਕੇ ਦੇ ਦੇ। ਤੇਰਾ ਨਹੀਂ ਮਨ ਕਰਦਾ ਤੂੰ ਨਾ ਖਾ, ਤੈਨੂੰ ਖਾਣ ਨੂੰ ਕੌਣ ਕਹਿੰਦਾ?
ਸੁੱਖੀ, ਤੂੰ ਆਪ ਸੋਚ ਕੇ ਦੇਖ, ਜੇ ਤੈਨੂੰ ਇੰਨਾ ਕੰਮ ਹੋਵੇ, ਤੈਨੂੰ ਥਕਾਵਟ ਹੋਈ ਹੋਵੇ, ਤੇਰਾ ਵੀ ਜੀ ਕਰੇ ਦੋ ਮਿੰਟ ਆਰਾਮ ਕਰਨ ਨੂੰ।
ਅੱਛਾ, ਤੂੰ ਬਾਹਲੀ ਕਾਮੀ ਆ ਹੈਂ? ਮੈਂ ਵੀ ਆਪਦੇ ਸਹੁਰੇ ਘਰੇ ਹੀ ਕੰਮ ਕਰਦੀ ਆ। ਤੈਨੂੰ ਐ ਹੁਣ ਵੀ ਇਹ ਇੱਥੇ ਕੰਮ ਕਰਨ ਆਈ ਆ। ਕੰਮ ਕੁੰਮ ਨਹੀਂ ਮੈਂ ਕਰਦੀ, ਨਾਲੇ ਮੈਥੋਂ ਆਸ ਰੱਖੀ ਵੀ ਨਾ ਕੰਮ ਕਰਨ ਦੀ।
ਤੈਨੂੰ ਕੰਮ ਨੂੰ ਕਦੋਂ ਕਿਹਾ ਹੈ? ਮੈਂ ਤਾਂ ਐਂ ਕਿਹਾ ਸੀ ਦੋ ਮਿੰਟ ਮੈਨੂੰ ਆਰਾਮ ਕਰ ਲੈਣ ਦੇ, ਢੂਈ ਸਿੱਧੀ ਹੋ ਜੂ ਇੰਨੇ 'ਚ, ਚੱਲ ਫਿਰ ਮੈਂ ਕੰਮ ਕਰਦੀ ਹੋ ਜੂੰਗੀ।
ਫਿਰ ਤੈਨੂੰ ਹੋਰ ਕੀ ਕਿਹਾ? ਪੂੜੇ ਬਣਾਉਣ ਨੂੰ ਕਿਹਾ, ਤੂੰ ਮੈਨੂੰ ਸੌ ਗੱਲ ਸੁਣਾਤੀ, ਕੰਮ ਨਹੀਂ ਕਰਦੀ, ਉਹ ਨਹੀਂ ਕਰਦੀ, ਆਹ ਨਹੀਂ ਕਰਦੀ ਹੈਗੀ। ਮੈਂ ਆਪਦੇ ਸਹੁਰੇ ਪਰਿਵਾਰ ਸਾਰਾ ਕੰਮ ਕਰਦੀ ਆ।
ਤੇਰਾ ਜਿੰਨਾ ਮਰਜ਼ੀ ਕਰ ਲਾ, ਤੈਨੂੰ ਨਾ ਮੇਰੀਆਂ ਕਈਆਂ ਗੱਲਾਂ ਪਤਾ ਨਹੀਂ ਕਿਉਂ ਚੁੱਭਦੀਆਂ ਨੇ।
ਨਹੀਂ ਕਰਨ ਨੂੰ ਕਿ ਤੂੰ ਮੇਰੀਆਂ ਲੱਤਾਂ ਘੁੱਟਤੀਆਂ? ਹੁਣ ਬਾਹਲੀਆਂ ਗੱਲਾਂ ਨਾ ਮਾਰ, ਜੇ ਬਣਾਉਣਾ ਤਾਂ ਬਣਾ ਦੇ ਪੂੜੇ, ਨਹੀਂ ਮੈਂ ਬੇਬੇ ਨੂੰ ਦੱਸਦੀ ਆ ਜਾ ਕੇ।
ਆਹ ਕੀ ਗੱਲ ਬਣੀ? ਕਹਿੰਦੀ ਬੇਬੇ ਨੂੰ ਦੱਸਦੀ ਆ ਜਾ ਕੇ। ਕਮਾਲ ਹੋ ਗਈ ਸੁੱਖੀ ਤੇਰੀ। ਨਹੀਂ ਸਾਰਾ ਦਿਨ ਗੋਲਾ ਧੰਦਾ ਕਰਦੀ ਰਹਿੰਦੀ ਆ, ਨਾਲੇ ਤੁਸੀਂ ਐਂ ਬੋਲ ਦੂੰਗਾ ਮਾਵਾਂ ਧੀਆਂ। ਕੋਈ ਨਾ ਬਣਾਉਣੀ ਹੈਗੀ ਮੈਂ।
ਗੋਲਾ ਧੰਦਾ ਤੁਹਾਡੇ ਘਰ ਦਾ ਹੀ ਆ, ਮੇਰਾ ਨਹੀਂ ਹੈਗਾ। ਭਾਲਦੀ ਆ ਇਹਨੂੰ ਐ ਵੀ ਇੱਥੇ ਕੰਮ ਕਰੂਗੀ। ਦੋ ਦਿਨ ਐਸ਼ ਕਰਨ ਆਈ ਆ ਮੈਂ ਮੇਰੀ ਮਾਂ ਨਾਲ ਹੀ ਆ, ਜਿੰਨਾ ਚਿਰ ਮੇਰੀ ਮਾਂ ਗਈ ਉਨਾ ਚਿਰ ਹੀ ਆ। ਤੂੰ ਤਾਂ ਮੈਨੂੰ ਬਿਠਾ ਕੇ ਖਵਾਈ ਖੜੀ ਹੈਗੀ। ਮਸੀ ਗਈ ਆਕੜ ਕੇ ਜੀ। ਕਰੀ ਚੱਲ ਆਕੜ, ਮੈਨੂੰ ਕੀ ਆ।
ਮੇਰੇ ਤੇ ਤਾਂ ਕੋਈ ਤਰਸ ਨਹੀਂ ਖਾਂਦਾ। ਕਹਿੰਦੀ ਪੂੜੇ ਬਣਾ ਦੇ। ਸੁੱਖੀ ਦਾ ਵੀ ਸਰੇ ਹੀ ਪਿਆ। ਇੰਨੀ ਗਰਮੀ ਹੈ, ਇੰਨੀ ਗਰਮੀ 'ਚ ਪੂੜੇ ਖਾਣੇ ਕੀ ਆਖਣ। ਕੋਈ ਮੀਂਹ ਪਿਆ ਹੋਵੇ ਫੇਰ ਵੀ ਆ, ਮੌਸਮ ਤਾਂ ਦੇਖ ਲੈ ਕਿਹੋ ਜਿਹਾ ਹੋ ਰਿਹਾ ਹੈਗਾ। ਜਮਾ ਤਰਸ ਨਹੀਂ ਖਾਂਦੀ ਹੈਗੀ। ਲੈ ਮੈਂ ਤਾਂ ਗੁੜ ਜਾ ਭਿਉਵਾਂ। ਦੋਨੇ ਮਾਵਾਂ ਧੀਆਂ ਨੇ ਸੂਲੀ ਤੇ ਟੰਗ ਰੱਖਿਆ ਗਾ।
ਕੋਈ ਦਿੰਦਾ ਨਹੀਂ ਕੁੜਾ ਘਰੇ, ਕਿੱਧਰ ਬਾਗੀਆਂ?
ਭੂਆ ਜੀ।
ਹਾਂ ਹਾਂ, ਠੀਕ ਹੈ, ਕਿਵੇਂ ਆ?
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ, ਭੱਜਿਆਂ ਦੀ ਰਹਿ ਬੁੱਝ ਚਾ ਕੇ, ਰੱਬ ਤੇਰਾ ਭਲਾ ਕਰੇ।
ਹੋਰ ਠੀਕ ਆ?
ਹਾਂ, ਮੈਂ ਤਾਂ ਤੇ ਠੀਕ ਆ, ਤੂੰ ਦੱਸ ਕਿਵੇਂ ਆ? ਠੀਕ ਹੈ?
ਠੀਕ ਹੈ, ਵਧੀਆ।
ਹਾਂ, ਚੱਲ ਚੰਗਾ ਪੁੱਤ। ਕੀ ਕਰੀ ਜਾਂਦੀ ਤੀ ਬੈਠੀ ਜੀ ਇੱਥੇ?
ਗੁੜ ਭਿਉਂਦੀ ਸੀ, ਪੂੜੇ ਬਣਾਉਂਦੇ ਸੀ ਨਾ, ਮੈਂ ਕਿਹਾ ਚੱਲ ਪੂੜੇ ਬਣਾ ਲਈਏ।
ਪੂੜੇ ਬਣਾਉਂਦੀ ਤੇ ਕੁੜਾ ਇੰਨੀ ਗਰਮੀ ਦੇ ਵਿੱਚ ਅੱਗ ਤਾਂ ਉਹੀ ਲੱਗੀ ਜਾਂਦੀ ਆ, ਕੌਣ ਖਾਊ ਇਹ ਜਿਹੇ ਪੂੜੇ ਨਾਲੇ ਹੋਰ?
ਉਹ ਭੂਆ ਸੁੱਖੀ ਆਈ ਹੋਈ ਆ, ਸੁੱਖੀ ਕਹਿੰਦੀ ਮੈਨੂੰ ਪੂੜੇ ਬਣਾ ਕੇ ਦੇ। ਮੈਂ ਤਾਂ ਸਗੋਂ ਸਾਰਾ ਕੰਮ ਧੰਦਾ ਕਰਕੇ ਨਾ ਕੱਪੜੇ ਧੋ ਕੇ ਵਿਹਲੀ ਹੋਈ ਸੀ। ਭੂਆ ਸੱਚੀ ਇੰਨੀ ਢੂਈ ਦਰਦ ਕਰੀ ਜਾਂਦੀ ਆ, ਸਵੇਰ ਦੀ ਉੱਠੀ ਆ ਮੈਂ ਸਾਢੇ ਚਾਰ ਵਜੇ ਦੀ, ਸਾਰਾ ਕੰਮ ਕੀਤਾ, ਹੁਣ ਦੋ ਕੁ ਮਿੰਟ ਅੰਦਰ ਆਰਾਮ ਕਰਨ ਲੱਗੀ ਸੀ ਬਸ।
ਬਸ ਇਹਨਾਂ ਕੰਨੂੰ ਤਾਂ ਧੀਏ ਚਰੇ ਹੀ ਪਿਆ, ਮਾੜਾ ਮੋਟਾ ਕਹਿ ਕੇ ਕੰਮ ਲੈ ਲਿਆ ਕਰ, ਠੀਕ ਆ? ਇਹ ਤਾਂ ਮਾਮਾ ਧੀਆਂ ਦਾ ਪਹਿਲੇ ਦਿਨ ਇਹੀ ਸੁਭਾਅ ਬਣਿਆ ਹੋਇਆ, ਇਹ ਤਾਂ ਬੱਚੇ ਨੇ ਤਾਂ ਜੀਭ ਮੂਤਦੀ ਰਹਿੰਦੀ ਆ। ਤੂੰ ਤੂੰ ਕਹਿ ਰਹਿੰਦੀ ਵੀ ਗਰਮੀ ਪੈਂਦੀ ਆ, ਮੈਂ ਤੁਹਾਨੂੰ ਪੂੜੇ ਪਾੜੇ ਪੱਕਦੇ।
ਸੁੱਖੀ ਨੂੰ ਚਾਰ ਦਿਨ ਹੋ ਹੋ ਗਏ ਭੂਆ ਆਈ ਨੂੰ ਸੁੱਖੀ ਨੂੰ। ਚਲ ਪੂੜੇ ਤਾਂ ਮੈਂ ਬਣਾ ਦੂੰਗੀ, ਮੈਨੂੰ ਆਰਾਮ ਤਾਂ ਕਰਨ ਦੇ ਦਿੰਦੀਆਂ ਦੋ ਮਿੰਟ।
ਤਾਂ ਹੀ ਤਾਂ ਕਹਿੰਦੇ ਤੇ ਮਾੜੀ ਗੱਲ ਐ ਦੀ। ਤੇ ਹੋਰ ਫਿਰ ਕਿੱਥੇ ਨੇ ਗਈਆਂ ਉਹ?
ਮੰਮੀ ਵੀ ਅੰਦਰ ਪਈ ਸੀਗੀ, ਉਹ ਏਸੀ ਛੱਡੀ ਪਈ ਹੈਗੀ।
ਤੂੰ ਚੁੱਚ ਕੱਟ ਦੇ, ਕੁਛ ਨਹੀਂ ਹੁੰਦਾ, ਬਾਅਦੋਂ ਮੈਂ ਚੁੱਚ ਚੱਕ ਦਾ ਕਰ ਤੈਨੂੰ ਕੀ ਮੈਂ ਦੱਸਦਾ ਨਹੀਂ ਆ, ਠੀਕ ਹੈ ਪੁੱਤ?
ਸੁੱਖੀ ਮੈਂ ਸੋਚ ਸਕਦੀ ਮੇਰੇ ਨਾਲ ਬਹੁਤ ਭੈੜੀ ਕਰੂਗੀ ਮਾਂ ਫਿਰ।
ਮੈਂ ਮੇਰੀ ਗੱਲ ਸੁਣ ਲੈ, ਹੁਣ ਮੈਂ ਹੈਗੀ ਆ ਤੇਰੇ ਕੋਲੇ, ਕੋਈ ਤੇਰੀ ਤੱਤੀ ਹਵਾ ਨਹੀਂ ਕਰਨੀ ਚੱਕ ਚੱਕਦਾ ਮੈਂ ਹੈਗਾ, ਕੋਈ ਨਹੀਂ ਕੁਛ ਬੋਲਦਾ, ਮੈਂ ਚੁੱਚ ਚੱਕ ਦੇ।
ਸੱਚੀ ਭੂਆ ਮੈਂ ਬਾਹਲੀ ਦੁਖੀ ਆ, ਮੈਂ ਤਾਂ ਇੱਕ ਮਿੰਟ ਵੀ ਬੈਠ ਕੇ ਨਹੀਂ ਦੇਖਿਆ। ਸੱਚੀ ਲੱਤਾਂ ਦੁਖੀ ਜਾਂਦੀਆਂ, ਢੂਈ ਦੁਖੀ ਜਾਂਦੀ ਹੈ। ਹੁਣ ਪੂੜਿਆਂ ਦੇ ਕਹਤਾ ਗੁੜ, ਪੂੜੇ ਕੀ ਐਂ ਪੱਕ ਜਾਣਗੇ, ਕਿੰਨਾ ਟਾਈਮ ਲੱਗੂ?
ਉਹ ਕੋਈ ਮੇਰੀ ਗੱਲ ਸੁਣ ਲੈ ਧੀਏ, ਮੈਂ ਤੈਨੂੰ ਆਰਾਮ ਕਰਾਉਂਗੀ, ਠੀਕ ਹੈ? ਮੇਰੇ ਕੋਲੇ ਸਾਰੀਆਂ ਬੇਅੰਤਾਂ ਹੈਗੀਆਂ ਨੇ, ਠੀਕ ਹੈ ਨਾ? ਚੁੱਕੀ ਦੀ ਪੰਮੀ ਦੀ ਮੈਂ ਬੰਨੂ ਹੁਣ, ਠੀਕ ਹੈ? ਕੰਮ ਉਹ ਤੋਂ ਕਰਾਉਂਗੀ।
ਚੱਲ ਸੁੱਖੀ ਤਾਂ ਵਗ ਜੂਗੀ, ਮੰਮੀ ਵੀ ਮੈਨੂੰ ਦੁਖੀ ਕਰਦੀ ਹੈਗੀ।
ਹਾਂ, ਕੋਈ ਨਾ, ਮੇਰੀ ਭਰਜਾਈ ਦਾ ਤਾਂ ਪਹਿਲੇ ਦਿਨ ਹੀ ਸੁਭਾਅ ਹੈ, ਜਦੋਂ ਤੂੰ ਗੁੱਸਾ ਜਾ ਨਾ ਕਰਿਆ ਕਰ, ਠੀਕ ਹੈ ਨਾ? ਸਾਡੀ ਹੁਣ ਤਾਂ ਨਣਦ ਭਰਜਾਈ ਦੀ ਬਣਦੀ ਤਾਂ ਘੱਟ ਹੈ।
ਚੱਲ ਭੂਆ ਬੈਠ, ਮੈਂ ਪਾਣੀ ਲੈ ਕੇ ਆਉਣੀ ਤੁਹਾਡੇ ਵਾਸਤੇ।
ਹਾਂ ਚੱਲ ਕੋਈ ਨਹੀਂ, ਚੰਗਾ ਪੁੱਤ।
ਚੱਲ ਸ਼ੁਕਰ ਆ ਭੂਆ ਆ ਗਈ, ਜਿੰਨੇ ਦਿਨ ਭੂਆ ਰਹੂਗੀ ਹੁਣ ਅੰਦਰ ਆਰਾਮ ਤਾਂ ਮਿਲੂਗਾ। ਪਾਣੀ ਫੜਾ ਦਾਂ ਮੈਂ।
ਲੈ ਦੇਖ ਲੈ ਕੁੜੀ, ਆ ਪਈਆਂ ਨੇ ਛਰਾਲਾ ਵਾਂਗੂ ਛੁੱਟੀਆਂ ਮਾਮਾ ਧੀਆਂ। ਭਾਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਖੈਰ ਸੁੱਖਾ ਸਾਰੇ?
ਹਾਂ, ਸਾਰੇ ਸਭ ਠੀਕ ਠਾਕ ਹੈ, ਤੂੰ ਸੁਣਾ।
ਬਹਿ ਜਾ।
ਆਏ ਹਾਏ, ਮੱਛਾ ਕਰ ਲੈਤਾ ਮੈਂ ਤਾਂ ਆਖੇ।
ਸੁੱਖੀ, ਅੱਛਾ ਸੁੱਖੀ, ਤੇਰੀ ਭੂਆ ਆਈ ਹੈ ਕੁੜੇ?
ਹੋਰ
ਕੀ ਆ ਬੇਬੇ?
ਉੱਠ ਖੜ।
ਲੈ ਦੇਖ ਲੈ, ਗੂੜੀ ਨੀ ਇਹਦੇ ਚ ਛੁੱਟੀ ਪਈ ਆ।
ਹੋਰ
ਹੋਰ ਪੁੱਤ ਕਿਵੇਂ ਆ ਧੀਏ?
ਠੀਕ ਆ ਭੂਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੱਧਰ ਫਿਰਦੀ ਆ ਦੁਪਹਿਰੇ ਦੁਪਹਿਰੇ?
ਲੈ ਕਹਿੰਦੀ ਦੁਪਹਿਰੇ ਦੁਪਹਿਰੇ ਦੁ- ਹਾਂ ਲੈ ਦੱਸ, ਮੈਂ ਆ ਨਹੀਂ ਸਕਦੀ?
ਤੇਰੀ ਭੂਆ ਕੁੜੇ? ਹਾਂ।
ਠੰਡੇ ਹੋਏ ਆ ਜਾਂਦੀ ਭੂਆ, ਮੈਂ ਤਾਂ ਐਂ ਕਹਿੰਦੀ ਵੀ ਬਿਮਾਰ ਹੋ ਜਾਏਗੀ, ਮਤਲਬ ਮੇਰਾ ਇਹ ਆ।
ਉਹ ਨਹੀਂ, ਤੇਰੀ ਭੂਆ ਨਹੀਂ ਬਿਮਾਰ ਹੁੰਦੀ। ਤੈਨੂੰ ਪਤਾ ਮਹੀਨਾ ਕਿਹੜਾ ਚੱਲਦਾ ਗਾ? ਜੂਨ ਦਾ ਮਹੀਨਾ ਚੱਲਦਾ। ਹੁਣ ਛੁੱਟੀਆਂ ਕੱਟਣ ਆਈ ਹੈ ਤੇਰੀ ਭੂਆ ਤਾਂ ਪੇਕੀ।
ਹੂੰ।
ਕੀ?
ਛੁੱਟੀਆਂ ਕੱਟਣ ਆਈ ਹਾਂ ਮੈਂ ਵੀ ਲਾਹੌਰ।
ਛੁੱਟੀਆਂ?
ਲਾਹੌਰ ਹੁਣ ਕਿ ਮੈਂ ਨਹੀਂ ਛੁੱਟੀਆਂ ਕੱਟ ਸਕਦੀ।
ਭੂਆ ਤੂੰ ਜਵਾਕੜੀਆਂ ਛੁੱਟੀਆਂ ਕੱਟਣ ਨੂੰ।
ਲੈ ਜਵਾਕਾਂ ਨੇ ਛੋੜੀ ਜ਼ਰੂਰੀ ਛੁੱਟੀਆਂ ਲੈ ਲਾਹੌਰ।
ਤੇਰੀ ਭੂਆ ਨੂੰ ਤਾਂ ਆਇਆ ਵੀ ਮੈਂ ਵੀ ਮੁਲਾਜ਼ਮ ਲੱਗੀ ਹਾਂ, ਤਾਂ ਮੁਲਾਜ਼ਮ ਆਉਂਦੇ ਨੇ ਛੁੱਟੀਆਂ ਕੱਟਣ। ਹਾਂ
ਚੱਲ ਕੋਈ ਨਾ ਕੋਈ ਨਾ, ਫਿਰ ਮੈਂ ਤਾਂ ਬਾ- ਜਵਾਕ ਸਾਡੇ ਮੇਰੇ ਪੁੱਤ ਪੋਤੀ ਕਹਿੰਦੇ ਨੇ ਵੀ ਅਸੀਂ ਵੀ ਨਾਨਕੇ ਜਾਵਾਂਗੇ ਛੁੱਟੀਆਂ ਕੱਟਣ ਜੂਨ ਦੀਆਂ।
ਹਾਂ
ਉਹ ਮੈਨੂੰ ਵੀ ਐ ਔੜ ਗਈ, ਮੈਂ ਕਿਹਾ ਚੱਲ ਜਵਾਕ ਜਾਂਦੇ ਨੇ, ਮੈਂ ਵੀ ਜੂਨ ਦੀਆਂ ਛੁੱਟੀਆਂ ਕੱਟ ਕੇ ਆਵਾਂ ਆਪਦੇ ਪੇਕੀ।
ਹਾਂ, ਚੱਲ ਕੋਈ ਨੀ।
ਹੋਰ ਪਤਾ ਹੀ ਦੱਸ, ਤੇਰੇ ਆਹ ਗਿੱਡੇ ਗੋਟੇ ਚ ਕਿਵੇਂ ਚੱਲਦੇ ਆ?
ਬਸ ਇਹ ਤਾਂ ਤੈਨੂੰ ਪਤਾ ਹੀ ਆ, ਖੜੇ ਹੀ ਨੇ ਹੋਰ ਹੱਡਾਂ ਦੇ ਹੁਣ।
ਨਾਲ ਹੀ ਜਾਣਗੇ ਹੱਡਾਂ ਦੇ। ਹਾਂ, ਆ ਇੱਕ ਤਾਂ ਨਾ ਭਾਈ ਤੁਸੀਂ ਆਈ ਨਾ ਇਹਨੂੰ ਕਰੀ ਬੰਦ, ਕੀ ਚੱਲਦਾ ਤੁਹਾਡੇ ਤਾਂ? ਕਰ ਕੋਈ ਕਾਹਤੋਂ ਨਹੀਂ ਬੰਦ ਹੁੰਦਾ ਕੁੜੇ?
ਇਹ ਨੀ ਬੰਦ ਹੁੰਦਾ ਭੂਆ। ਲੈ ਗਰਮੀ ਚ ਮਰ ਜਾਂਗੇ, ਤੂੰ ਲੈ ਠੰਡੀ ਹਵਾ ਏਸੀ ਦੀ ਵਧੀਆ।
ਨਾ ਨੀ ਭਾਈ, ਮੈਨੂੰ ਨੀ ਅੱਛੀ ਅੱਛੀ ਦਾ ਇਹ ਅੱਛੀ ਕਹਿੰਦੇ ਨੇ ਇਹਨੂੰ, ਮੈਨੂੰ ਨੀ ਪਤਾ ਹੈਗਾ।
ਆਹੋ।
ਲੈ ਬੰਦ ਕਰ ਦੇ ਦੀ, ਕਿੱਥੇ ਸੁੱਚ ਜੀ
ਇਹ ਨੀ ਬੰਦ ਹੁੰਦਾ ਨਾ, ਬਹਿ ਜਾ ਤੂੰ ਆਰਾਮ ਨਾਲ।
ਕਿਉਂ ਇਹ ਕਿ ਆਟੋਮੈਟਿਕ ਹੋਇਆ ਹੋਇਆ ਬੰਦ ਹੋਣ ਨੂੰ?
ਹਾਂ, ਆਟੋਮੈਟਿਕ ਹੀ ਆ, ਤੂੰ ਬਹਿ ਜਾ।
ਰੱਬ ਨਾਲ ਸੁੱਚ ਜੁੜੀ ਇਹਦੀ।
ਸਾਰੀ ਉਮਰ ਭੂਆ ਪੱਖਿਆਂ ਥੱਲੇ ਹੋ ਗਈ ਤੈਨੂੰ ਮੱਚਦੀ ਨੂੰ, ਦੋ ਦਿਨ ਏਸੀ ਦੀ ਹਵਾ ਲੈ ਲਾ।
ਨਾ ਨਾ ਨੀ ਭਾਈ, ਮੈਨੂੰ ਆਪਣੀ ਜਾਨ ਚਾਹੀਦੀ ਆ। ਤੇਰੀ ਮਾਂ ਦੇ ਗੋਡੇ ਤੰਗ ਜੁੜੇ ਪਏ ਨੇ, ਤਾਂ ਹੀ ਜੱਕੜ ਗਈ ਇਹ ਕਹਿੰਦੇ ਗੋਡੇ ਬਾਲੇ ਜਦੋਂ ਫੋਨ ਕਰਦੀਆਂ।
ਜਾਨ ਨਹੀਂ ਨਹੀਂ ਭੂਆ, ਜਾਨ ਬਾਹਰ ਔਖੀ ਹੁੰਦੀ ਆ ਧੁੱਪ 'ਚ, ਏਸੀ ਥੱਲੇ ਨਹੀਂ ਹੁੰਦੀ। ਲੋਕ ਪਾਗਲ ਨੇ ਜਿਹੜੇ ਲਵਾਈ ਜਾਂਦੇ ਆ।
ਲੈ ਦੇਖ ਲੈ, ਤੂੰ ਨੀ ਹਿੰਡ ਨੂੰ ਪਿੱਛਾ ਦਿੰਦੀ, ਇਹ ਤਾਂ ਸੱਚ ਤਾਂ ਮੈਨੂੰ ਬੁਰਾ ਲੱਗਦਾ।
ਬੇਬੇ ਸਮਝਾ ਨਾ ਭੂਆ ਨੂੰ।
ਚੱਲ ਬਿੰਦ ਬੰਦ ਕਰ ਦੇ।
ਤੇ ਕਰਦੇ ਬੰਦ, ਤੂੰ ਵੀ ਹਿੰਡ ਨਾ ਸੱਚੀ ਨੀ ਕੁੜੀ ਦੇ ਪਹਿਲੇ ਦਿਨੋਂ ਪਹਿਲੇ।
ਹੋਰ ਆਈ ਨੀ ਪੁੱਤ, ਤੇਰੀ ਭੂਆ ਆਈ ਆਈ ਨੀ।
ਹਾਏ, ਗਰਮੀ ਭਾਈ ਬਾਹਲੀ ਪੈਂਦੀ ਆ।
ਚੱਲ ਮੈਂ ਚਾਹ ਬਣਾਉਣੀ।
ਹਾਂ, ਤਾਂ ਮੇਰੀ ਗੱਲ ਸੁਣ ਲੈਤੀ ਹੈ, ਬਹਿ ਜਾ। ਕੋਈ ਨਾ, ਤੂੰ ਦੋ ਮਿੰਟ ਦਮ ਲੈ, ਇੱਥੇ ਬਹਿ ਜਾ। ਤੇ ਆਪਾਂ ਪਹਿਲਾਂ ਤਾਂ ਕਰੋ, ਇਹ ਚੀਜ਼ਾਂ ਬੰਦ ਕੀ ਹੈ ਤੁਹਾਡੇ ਲੱਗਿਆ ਹੋਇਆ ਹੈ?
ਚੱਲ ਕਰ ਦੇ ਬੰਦ।
ਕਿੱਥੇ ਦੀ ਸੁ- ਤੂੰ ਕਰੀ ਤੇ ਬੰਦ, ਕਿੱਥੇ ਦੀ ਸੁੱਚ ਜੀ ਕਰਦੇ ਬੰਦ। ਹੁਣ ਮੈਂ ਤੈਨੂੰ ਹੋਰ ਲੋਕਾਂ ਨੂੰ ਕਹਿੰਦੀ ਆ ਕਿ ਗੁਆਂਢੀਆਂ ਨੂੰ ਸੁਣਾਵਾਂ?
ਉਹਨੂੰ ਕਹਿ ਦੇ ਭੂਆ ਕਰ ਦੂਗੀ ਬੰਦ, ਹੁਣ ਮੈਥੋਂ ਨੀ ਉੱਠਿਆ ਜਾਂਦਾ।
ਕਿੱਥੇ ਆ ਉਹੀ ਅਤੇ ਤੇਰੀ ਮਾਂ ਨਾ
ਕਿਹਦਾ ਰਿਮੋਟ ਕੁੜੇ?
ਇੱਧਰ ਹੀ ਪਿਆ ਹੋਊਗਾ, ਆ ਪਿਆ ਉੱਪਰ।
ਇੱਥੇ ਪਿਆ ਹੋਊਗਾ ਕਿਤੇ। ਆ ਫਿਰ ਜਦ ਮੈਂ ਫੋਨ ਕਰਦੀ ਹਾਂ ਤੇਰੀ ਮਾਂ ਨੂੰ, ਉਹਦੀ ਕਹਿ ਦਿੰਦੀ ਆ, ਮੈਂ ਤਾਂ ਹੱਡ ਗੋਡੇ ਜਕੜੇ ਪਏ ਨੇ, ਹੱਡ ਗੋਡੇ ਜਕੜੇ ਪਏ ਨੇ। ਸਾਰਾ ਦਿਨ ਤਾਂ ਤੂੰ ਏਸੀ ਚੋਂ ਨਹੀਂ ਨਿਕਲਦੀ, ਤਾਂ ਤੂੰ ਤੂੰ ਗੋਡੇ ਜੋੜੇ ਪਏ ਨੇ ਤੇਰੇ।
ਚੱਲ ਭੂਆ, ਮੈਂ ਬਣਾ ਦਿੰਦੀ ਹਾਂ ਚਾਹ।
ਨਹੀਂ ਕੋਈ ਨਾ ਪੁੱਤ, ਆ ਤੇ ਤੇਰੀ ਬੀਬੀ ਦੀ ਕਰੀ ਹੋਈ ਪੀਊਂਗੀ ਮੈਂ। ਚੰਗਾ ਜਾ ਭਾਬੀ, ਤੂੰ ਐਂ ਕਰ, ਚਾਹ ਕੁੱਟ ਲਿਆ ਕਰਕੇ ਵਧੀਆ ਜੀ, ਚੰਗਾ ਲੌਂਗ ਲੈ ਕੇ ਪਹਿਲਾਂ ਵਾਂਗੂ, ਜਿਵੇਂ ਪਹਿਲਾਂ ਚਾਹ ਘਟੜੀ ਜੀ ਪਿਆਉਂਦੀ ਹੁੰਦੀ ਸੀ, ਉਵੇਂ ਜਿਵੇਂ ਕਰਕੇ ਲਿਆ ਦੇ ਮੈਨੂੰ ਚਾਹ। ਚੰਗਾ, ਤੂੰ ਬਹਿ ਜਾ ਧੀਏ, ਆਰਾਮ ਨਾਲ ਲੈ।
ਲਿਆ ਦੇਣੀ ਆ।
ਮੇਰੇ ਹੱਥਾਂ ਦਾ ਪੀ ਤੂੰ ਨੇਕੜੂ।
ਲੈ ਦੇਖ ਲੈ ਭਾਬੀ, ਐ ਕਾਹਤੋਂ ਕਰਦੀ ਆ ਤੂੰ ਤਾਂ? ਹੈ, ਮੈਂ ਤਾਂ ਤੇਰੇ ਹੱਥਾਂ ਦੀ ਚਾਹ ਪੀਣੀ ਆ। ਪੁੱਤ, ਦੋ ਠੋਕ ਕੇ ਬਹਿ ਜਾ।
ਕੋਈ ਨਾ।
ਹਾਂ, ਹੁਣ ਦੱਸ ਕੁੜੀਆ, ਤੂੰ ਕੀ ਗੱਲ ਕਰਦੀ ਸੀ? ਹੁਣ ਕਰ ਗੱਲ ਮੇਰੇ ਨਾਲ, ਕੀ ਕਰ?
ਮੈਂ ਤਾਂ ਕੀ ਕਰਨੀ ਸੀ ਗੱਲ ਭੂਆ, ਮੈਂ ਤਾਂ ਇਹੀ ਕਹਿਣੀ ਆ ਵੀ ਦੋ ਦਿਨ ਆਰਾਮ ਨਾਲ ਲਾ ਲਾ ਏਸੀ ਥੱਲੇ, ਹੋਰ ਕੀ ਧੁੱਪੇ ਮੱਚਦੀ ਫਿਰਦੀ ਆ ਬਾਹਰ।
ਮੈਨੂੰ ਮੈਨੂੰ ਨਹੀਂ ਹਜੇ ਚਤਰਾ ਕਹਿੰਦੀ ਆਉਂਦੀਆਂ, ਠੀਕ ਹੈ?
ਤੂੰ ਤਾਂ ਆ ਕੇ ਏਸੀ ਬੰਦ ਕਰਾਤਾ।
ਤੂੰ ਚੋਚ ਚਲਾਕੀਆਂ ਕਰਦੀ ਆਂ, ਮੈਨੂੰ ਨਹੀਂ ਹਜੇ ਤੇਰੀ ਗੱਲਾਂ ਵਧੀਆ ਲੱਗਦੀਆਂ। ਹਾਂ,
ਭੂਆ ਮੈਂ ਕੀ ਚਲਾਕੀ ਕਰਦੀ ਆ? ਮੈਂ ਤਾਂ ਕੁਛ ਨਹੀਂ ਚਲਾਕੀ ਕਰਦੀ, ਮੈਂ ਤਾਂ ਦੋ ਦਿਨ ਕੱਟਣ ਆਈ ਆ ਤੇਰੇ ਵਾਂਗੂ।
ਕੁੜੀਆਂ ਤਾਂ ਚਾਰ ਦਿਨ ਘਰ ਦੀਆਂ ਪਰਾਉਣੀਆਂ ਹੁੰਦੀਆਂ ਨੇ, ਤੈਨੂੰ ਮੈਂ ਦੱਸਾਂ। ਪੇਕੇ ਘਰ ਇੰਨੀ ਤੜੀ ਨਹੀਂ ਚੱਲਦੀ ਜਿੰਨੀ ਤੂੰ ਕਰਦੀ ਹੈ। ਹਾਂ, ਤਾਂ ਆਹ ਕਰ ਲਈ ਪੁੱਤ।
ਚਲ ਭੂਆ, ਮੈਂ ਆਹ ਗਲਾਸ ਰੱਖਿਆ।
ਅਹ ਚੰਗਾ ਧੀਏ, ਰੱਖਿਆ ਗਲਾਸ ਰੱਖਿਆ। ਹੁਣ ਕਦ ਦਿਨਾਂ ਦੀ ਛੁੱਟੀ ਆ ਗਈ ਸਹੁਰਿਆਂ ਤੋਂ?
ਕਿੱਥੋਂ ਰੋਡੀ ਲੱਗੀ ਐ, ਜਾਨ ਖਾਲੀ ਕਿੱਧਰੋਂ ਆ ਗਈ, ਦਫਾ ਹੋਣੀ। ਆ ਤੇਰੇ ਹੱਥਾਂ ਦੀ ਮੈਨੂੰ ਚਾਹ ਚੰਗੀ ਲੱਗਦੀ ਹੈ, ਲੱਗਦੀ ਹੈ ਮੇਰੇ ਹੱਥਾਂ ਦੀ। ਉਹ ਨੂਨ ਪਾ ਕੇ ਦੇਊਂਗੀ ਹੁਣ, ਫੇਰ ਹਟੂਗੀ।
ਪੁੱਤ, ਗਰਮੀ ਜੀ ਬਾਹਲੀ ਪਈ ਹੈ ਬਾਹਰੇ ਤਾਂ।
ਠੀਕ ਠਾਕ ਪਹੁੰਚ ਗਈ ਭੂਆ?
ਹਾਂ ਪੁੱਤ, ਮੈਂ ਤਾਂ ਠੀਕ ਠਾਕ ਪਹੁੰਚ।
ਲੈ ਚਾਹ ਪੀ ਲਓ।
ਲੈ ਪੀ ਚਾਹ।
ਆਏ ਹਾਏ, ਲਿਆ।
ਲੈ ਸੁੱਖੀ, ਤੂੰ ਵੀ ਲੈ ਲੈ।
ਰਹਿਣ ਦੇ ਬੇਬੇ, ਮੈਂ ਤਾਂ ਗਰਮੀ ਆ।
ਪੀ ਲੈ ਘੁੱਟ।
ਚੱਲ ਪੀ ਲੈ ਪੁੱਤ ਦੋ ਘੁੱਟਾਂ, ਕੀ ਇਹਦੇ ਨਾਲ ਗਰਮੀ ਚੜ੍ਹਦੀ, ਕਹਿੰਦੇ ਚਾਹ ਤਾਂ ਠੰਡੀ ਹੁੰਦੀ ਹੈ।
ਉਹ ਫੜ ਤਾਂ ਸਹੀ।
ਹੋਰ ਕਿੰਨੀ ਮਰਜ਼ੀ ਪੀ ਲੈ।
ਹੂੰ।
ਮੈਂ ਤਾਂ ਭਾਬੀ ਤੂੰ ਕੋਈ ਖਾਣ ਖੂਨ ਨੂੰ ਨਹੀਂ ਹੈਗੀ ਕੁਛ ਕੁੱਟ ਕੋਈ ਹੈਗੀ ਤੇ ਭੁੱਖ ਲੱਗੀ ਪਈ।
ਕੋਈ ਨਾ।
ਪਏ ਸੀ ਭੂਆ ਬਿਸਕੁਟ।
ਚੱਲ ਫਿਰ ਰੋ- ਰੋਟੀ ਪਕਾ ਲੈਨੇ ਆ।
ਰੋਟੀ ਚੱਲ ਬਣਾਈ ਕਰ ਲੈ।
ਹਾਂ।
ਰੋਟੀ ਪ- ਵਧੀਆ ਜਿਹੀ ਸਬਜ਼ੀ ਬਣਾ ਦੇ ਭਾਬੀ।
ਚੱਲ ਜਾ ਨੀ ਧਰ ਸਬਜੀ।
ਬਣਾਉਣੀ।
ਤੂੰ ਮੇਰੀ ਗੱਲ ਸੁਣ ਲੈ।
ਨਹੀਂ ਭੂਆ, ਭਾਬੀ ਤੋਂ ਬਣਾਉਣੇ ਸਬਜ਼ੀ ਬਹੁਤ ਸਵਾਦ ਬਣਾਉਂਦੀ।
ਕਾਹਦੀ ਸਬਜ਼ੀ ਬਣਾਉਣੀ ਹੈ ਭੂਆ, ਦੱਸ ਦੇ।
ਮੈਂ- ਕੁਛ ਮਰਜ਼ੀ ਬਣਾ ਲਓ, ਕਾਹਦੀ ਸਬਜ਼ੀ ਕਰੇ।
ਸਬਜੀ ਤਾਂ ਸਾਰਾ ਹੀ ਕੁਛ ਪਿਆ ਹੈ ਸੁੱਖ ਨਾਲ।
ਤੂੰ ਮਟਰ ਪਨੀਰ ਬਣਾ ਦੇ। ਤੇਰੇ ਵਰਗੇ ਕੋਈ ਮਟਰ ਪਨੀਰ ਨਹੀਂ ਬਣਾਉਂਦੇ ਹੁੰਦਾ ਕਿਸੇ ਨੂੰ ਵੀ।
ਮਟਰ ਪਨੀਰ। ਅੱਛਾ।
ਹਾਂ, ਨਾ ਮੇਰੀਆਂ ਨੂੰਹਾਂ ਤੋਂ ਬਣਦੀ ਹੋ ਜੀ ਸਬਜ਼ੀ, ਠੀਕ ਹੈ ਨਾ? ਤੂੰ ਮਟਰ ਪਨੀਰ ਬਣਾ ਕੇ ਦੇ, ਮੈਂ ਤਾਂ ਤੇਰੇ ਹੱਥਾਂ ਦੀ ਸਬਜ਼ੀ ਖਾਣੀ ਹੈ। ਚੰਗਾ, ਤੇ ਨਾਲੇ ਰੋਟੀਆਂ ਪਤਲੀਆਂ ਪਤਲੀਆਂ, ਤੈਨੂੰ ਪਤਾ ਤੇਰੀ ਮੰਮੀ ਇਹ ਬਣਾਉਂਦੀ ਹੁੰਦੀ ਫੁਲਕੇ, ਭਾਵੇਂ ਫੂਕ ਨਾਲ ਉਡਾ ਲੈ। ਪਤਾ ਅੱਜ ਕੱਲ੍ਹ ਦੇ ਤਾਂ ਨਾ ਰੋਟੀ ਬਣੇ ਚੱਜ ਦੀ ਨਾ ਸਬਜ਼ੀ ਬਣਦੀ ਹੈ। ਮੇਰੀ ਭਰਜਾਈ ਵਰਗੇ ਤਾਂ ਕੋਈ ਦਾਲ ਪਾਣੀ ਨਹੀਂ ਦਿੰਦੇ ਚੱਕਦਾ, ਗੱਲਾਂ ਮਾਰਨ ਨੂੰ ਭਾਬੀ ਬੀਹਾਂ ਨਾਲ ਦੀਆਂ ਨੇ।
ਭਾਬੀ ਤੂੰ ਐਂ ਕਰ, ਤੂੰ ਮੈਨੂੰ ਕੋਈ ਦਾਲ ਬਣਾ ਦੇ, ਚੱਲ ਭੂਆ ਸਬਜ਼ੀ ਖਾ ਲੂ।
ਚਲ ਕੋਈ ਨਾ, ਬਣਾ ਦਿੰਦੀ ਹਾਂ ਸੁੱਖੀ।
ਹਾਂ।
ਨਹੀਂ ਨਹੀਂ, ਇੱਕ ਸਬਜ਼ੀ ਖਾ ਲਾਂਗੇ ਜੀ ਆਪਾਂ, ਮਟਰ ਪਨੀਰ ਵਧੀਆ ਹੁੰਦੇ ਨੇ, ਕਹਾ ਜਮੇ ਨਹੀਂ ਆਉਂਦੇ।
ਨਹੀਂ ਚੱਲ ਦੋਨੇ ਬਣਾ ਲਾਨੇ ਆ। ਆਜੋ ਹੋਰ ਆਜੋ।
ਚੱਲ ਦੋਨੇ ਬਣਾ ਦਿੰਦੇ ਆ।
ਤੂੰ ਤਾਂ ਊਂ ਕਰੀ ਜਾਂਦੀ ਆ, ਮਟਰ ਪਨੀਰ ਦੀ ਸਬਜ਼ੀ ਬਾਹਲੀ ਵਧੀਆ ਚੱਕ ਨਹੀਂ ਬਣਾਉਂਦੇ ਤੇਰੀ ਬੀਬੀ।
ਤੂੰ ਹੀ ਖਾਈ ਚੱਲ ਮਟਰ ਪਨੀਰ, ਮੈਂ ਦਾਲ ਖਾਊਂਗੀ।
ਖਾਈ ਚੱਲ, ਨਾਲੇ ਹੋਰ ਮਾਰੀ ਜਾਂਦੀ ਆਪਦੀਆਂ ਹੈ ਤੇ।
ਓਹੋ, ਕਿੱਥੇ ਲਹੂ ਪੀਤਾ ਹੈ, ਕਿੱਥੇ ਦੁਪਹਿਰੇ ਦੁਪਹਿਰੇ ਆਈ ਹੈ ਚ ਚ ਚ ਚ ਚ ਕਰ ਕਰਕੇ ਲਹੂ ਪੀ ਲਿਆ। ਮੇਰੇ ਤਾਂ ਅੱਗੇ ਗੋਡੇ ਦੁਖੀ ਜਾਂਦੇ ਨੇ। ਹੋਰ
ਦੇਖ ਲਾ ਮਾਂ, ਹੁਣ ਇੱਕ ਸਬਜ਼ੀ ਬਣਾ ਲੈਂਦੇ, ਭੂਆ ਕਹਿੰਦੀ ਚੱਲ ਦੋਨੇ ਬਣਾ ਲਈਏ ਫਿਰ।
ਹੋਰ ਨਹੀਂ, ਕਿੱਥੋਂ ਰੋਟੀ ਲੱਗੀ ਆ ਕੇ ਦੁਪਹਿਰੇ ਦੁਪਹਿਰੇ।
ਰੋਟੀ ਨੂੰ ਕੀ ਹੈਗਾ, ਭੂਆ ਹੈਗਾ ਇਸ ਘਰ ਦੀ ਕੁੜੀ ਆ, ਉਹ ਵੀ ਸੁੱਖੀ ਵਾਂਗੂ, ਕਮਾਲ ਹੋ ਗਈ।
ਨਹੀਂ ਇਹਨੇ ਤਾਂ ਮੇਰਾ ਬਥੇਰਾ ਲਹੂ ਪੀਤਾ ਪਹਿਲਾਂ ਕੁਮਾਰੇ ਹੁੰਦਿਆਂ।
ਲੈ ਮੰਮੀ,
ਹਮ, ਹੁਣ ਸਾਰੀ ਉਮਰ ਹੀ ਇਹਦਾ ਹੀ ਕਰੀ ਜਾਵਾਂ ਮੈਂ?
ਇੰਨੇ ਵਧੀਆ ਸੁਭਾਅ ਹੈਗਾ ਭੂਆ ਦਾ, ਰੋਟੀ ਪਾਣੀ ਆਪਾਂ ਵਧੀਆ ਬਣਾ ਕੇ ਖਵਾ ਦਿੰਦੇ ਆ, ਪਨੀਰ ਮੰਗਾ ਲੈਂਦੇ ਆ, ਮਟਰ ਪਏ ਨੇ ਘਰੇ।
ਮੰਗਾ ਲਾ।
ਪਰ
ਮਟਰ ਪਨੀਰ ਤਾਂ ਬਣਾ- ਮੰਗਾ ਲਾਨੇ ਆ, ਗੱਲ ਤਾਂ ਜਿਹੜੇ ਕਾਨੂੰਨ ਕਰਦੀ ਹੈ। ਹੁਣ ਤੂੰ ਬਣਾਉਂਦੀ ਸੀ, ਨੂੰਹਾਂ ਹੀ ਬਣਾਉਂਦੀਆਂ ਹੁੰਦੀਆਂ ਨੇ, ਵਿੱਚ ਮੈਨੂੰ ਫੇਰ ਤੂੰ ਬਣਾ ਤੂੰ ਬਣਾ ਐਂ ਕਰੀ ਜਾਂਦੀ ਹੈ।
ਮਾਂ, ਕਾਨੂੰਨ ਕਰਨ ਨੂੰ ਕੀ ਕੀਤਾ ਹੈ? ਭੂਆ ਹੈਗੀ, ਉਹਦੀ ਵੀ ਹੁਣ ਆਸ ਹੈਗੀ ਇਸ ਘਰ ਤੋਂ, ਪੇਕੇ ਨੇ, ਜਿਵੇਂ ਸੁੱਖੀ ਦੇ ਪੇਕੇ ਨੇ ਉਵੇਂ ਉਹ ਨਖਰੇ ਕਰਦੀ ਹੈ, ਉਵੇਂ ਭੂਆ ਕਰੀ ਜਾਂਦੀ ਹੈ, ਫਿਰ ਕੀ ਹੋ ਗਿਆ? ਇੰਨਾ ਕੁ ਤਾਂ ਬਣਦਾ ਨਾ।
ਇਹਦੇ ਨਖਰੇ ਤਾਂ ਮੈਂ ਹਟਾਉਣੀ ਆ। ਕਿੱਥੋਂ ਲਹੂ ਪੀਤਾ ਆ ਕੇ ਦੁਪਹਿਰੇ ਦੁਪਹਿਰੇ।
ਚੱਲ ਮਾਂ ਫਿਰ ਖੜੀ ਹੋ ਜਾ, ਬਣਾਉਣਾ ਤਾਂ ਪਊਗਾ ਹੁਣ ਸਾਰਾ ਕੁਛ।
ਬਣਾ ਲਾ ਤੂੰ, ਉਹਨੂੰ ਕੀ ਪਤਾ ਲੱਗੂ ਮੈਂ ਬਣਾਇਆ ਕਿ ਤੂੰ, ਅੰਦਰ ਤਾਂ ਬੈਠੀ ਆ ਉਹ।
ਲੈ ਲੈ ਮੇਰੀ ਗੱਲ ਸੁਣ, ਉਹ ਭੁੱਲਦੀ ਨਹੀਂ ਹੈਗੀ, ਤੇਰੇ ਹੱਥ ਦੀ ਸਬਜ਼ੀ ਰੋਟੀ ਖਾਣੀ ਆ ਉਹਨੇ, ਕਹਿ ਕੇ ਤਾਂ ਹਟੀ ਆ, ਉਹ ਤਾਂ ਇੱਕ ਮਿੰਟ 'ਚ ਪਛਾਣ ਦੂਗੀ। ਇੰਨੀ ਤਾਂ ਪਰਖ ਕਰਨੀ ਆਉਂਦੀ ਆ ਉਹਨੂੰ।
ਨਹੀਂ ਚੱਲ ਫਿਰ ਬਣਾ ਲਾਨੇ ਆ ਜਾ।
ਤੂੰ ਹੀ ਬਣਾ ਦੇ ਮੰਮੀ, ਹੁਣ ਤਾਂ ਰੋਟੀ ਸਬਜ਼ੀ ਤੈਨੂੰ ਬਣਾਉਣੀ ਪਊਗੀ, ਫਿਰ ਐਵੇਂ ਨਖਰੇ ਕਰੂਗੀ ਭੂਆ ਵੀ।
ਮੈਂ ਹੀ ਬਣਾਉਣੀ ਆ, ਫੂਕਦੀ ਆ ਉਹਨੂੰ, ਮਚਾਉਂਦੀ ਆ ਚੁੱਲ੍ਹੇ 'ਚ ਡਾੜੂ ਉਹਦੇ ਮਚਾ ਕੇ ਖਵਾਉਂਗੀ।
ਲੈ ਹੁਣ ਪਤਾ ਲੱਗੂਗਾ ਬੁੜੀ ਜੀ ਨੂੰ ਵੀ ਮੇਰੇ ਤੇ ਤੜੀ ਚਲਾਉਣ ਜਾਂਦੀ ਸੀ। ਆ ਤਾਂ ਵਧੀਆ ਹੋਇਆ ਭੂਆ ਆ ਗਈ, ਨਾਲੇ ਸੁੱਖੀ ਨੂੰ ਪਤਾ ਲੱਗ ਜੂ। ਦੇਖ ਲਾ, ਆਪਦੇ ਬਾਰੇ ਤੈਨੂੰ ਅੱਗ ਲੱਗ ਗਈ, ਕਿਉਂ? ਮੇਰੀ ਨੰਦ ਬਾਰੇ ਤਾਂ ਤੈਨੂੰ ਮਿਰਚਾਂ ਲੱਗਦੀਆਂ ਸੀ ਵੀ ਮੈਂ ਤੇਰੀ ਨੰਦ ਨੂੰ ਐਂ ਬੋਲਦੀ ਆ, ਤੇ ਹੁਣ ਆਪਦੀ ਨੰਦ ਬਾਰੇ ਵੀ ਤਾਂ ਤੈਨੂੰ ਅੱਗ ਲੱਗੀ ਹੈ ਨਾ। ਚੱਲ ਕੋਈ ਗੱਲ ਨਹੀਂ, ਮੈਂ ਤਾਂ ਵਿਹਲੀ ਬੈਠੀ ਆ, ਮੈਂ ਤਾਂ ਕਹਿੰਦੀ ਆ ਭੂਆ ਮਹੀਨਾ ਲਾ ਕੇ ਜਾਵੇ, ਮੈਂ ਤਾਂ ਆਰਾਮ ਕਰ ਲੂੰਗੀ ਨਾ।
ਭਾਬੀ, ਆ ਲੈ ਫੜ, ਕੱਪੜੇ ਰਹਿ ਗਏ ਸੀਗੇ ਇੰਨੇ।
ਇਹ ਕੱਪੜੇ ਕਿਵੇਂ ਰਹਿ ਗਏ? ਇਹ ਤਾਂ ਭੂਆ ਦਾ ਸੂਟ ਹੈ, ਹੁਣ ਕੱਢਿਆ ਹੋਊ ਭੂਆ ਨੇ, ਹੁਣ ਨਹਾਤੀ ਹੋਊਗੀ ਭੂਆ।
ਭੂਆ ਦਾ ਸੂਟ ਆ ਕੱਲਾ ਤੇ ਆ ਚਾਦਰ ਕੌਣ ਧੋਊਗਾ? ਇਹ ਤੈਨੂੰ ਪਤਾ ਨਹੀਂ ਲੱਗਿਆ?
ਫਿਰ ਜਿੱਥੇ ਆਪਾਂ ਧੋਣ ਵਾਲੇ ਕੱਪੜੇ ਰੱਖਦੇ ਹਾਂ, ਉੱਥੇ ਤਾਂ ਹੈ ਨਹੀਂ ਸੀ, ਇਹ ਮਸ਼ੀਨ 'ਚ ਪਏ ਸੀ, ਇੱਥੇ ਸੁੱਟ ਕੇ ਜਾਂਦੀ ਹੁੰਦੀ ਆ ਮੈਂ ਤਾਂ।
ਮੈਨੂੰ ਨਹੀਂ ਪਤਾ ਭਾਬੀ, ਤੂੰ ਆਪ ਹੀ ਦੇਖ ਲੈ, ਤੇਰੇ ਸਾਹਮਣੇ ਪਿਆ ਧੋਣ ਵਾਲੇ ਕੱਪੜੇ, ਚੱਜ ਨਾਲ ਦੇਖ ਕੇ ਕੱਢ ਲਿਆ ਕਰ। ਇੰਨਾ ਕੁ ਤਾਂ ਤੈਨੂੰ ਪਤਾ ਹੀ ਆ ਵੀ ਕਿਹੜਾ ਕੱਪੜਾ ਧੋਣ ਵਾਲਾ, ਕਿਹੜਾ ਧੋਣ ਵਾਲਾ ਨਹੀਂ।
ਸੁੱਖੀ, ਅਸੀਂ ਸਾਰੇ ਕੱਪੜੇ ਨਾ ਮਸ਼ੀਨ 'ਚ ਹੀ ਇਕੱਠੇ ਰੱਖਦੇ ਹੁੰਨੇ ਆ, ਕੀ ਕਹਿਣਾ ਉੱਥੇ ਬਾਸਕਟ 'ਚ ਪਾ ਦਈਏ, ਪਰ ਤੂੰ ਭੈਣੇ ਥੱਲੇ ਕਾਹਤੋਂ ਸੁੱਟਦੀ ਆ? ਮੇਰੇ ਹੱਥ 'ਚ ਵੀ ਤਾਂ ਫੜਾਈ ਸਕਦੀ ਹੈਗੀ।
ਅੱਛਾ, ਹੁਣ ਤੇਰੇ ਹੱਥ 'ਚ ਫੜਾਵਾਂ ਕੱਪੜੇ? ਤੈਨੂੰ ਨਹੀਂ ਦੀਂਦਾ ਵੀ ਇਹ ਧੋਣ ਵਾਲੇ ਆ ਕੱਪੜੇ, ਮੈਂ ਮਸ਼ੀਨ 'ਚ ਪਾਵਾਂ? ਚੱਜ ਨਾਲ ਦੇਖ ਲਿਆ ਕਰ, ਇਹ ਤੇਰਾ ਫਰਜ਼ ਬਣਦਾ, ਮੇਰਾ ਨਹੀਂ ਬਣਦਾ। ਨਾਲੇ ਜਦੋਂ ਤੂੰ ਕੱਪੜੇ ਧੋਨੀ ਆ, ਤੂੰ ਹੀ ਦੇਖ ਕੇ ਲਿਆਇਆ ਕਰ, ਮੈਂ ਥੋੜੀ ਨਾ ਧੋਊਂਗੀ ਹੁਣ।
ਚੱਲ ਕੋਈ ਨਾ, ਧੋ ਦਿੰਨੀ ਆ ਮੈਂ।
ਨਾਲੇ ਮੈਂ ਤਾਂ ਕਿਹੜਾ ਤੁਹਾਡੀ ਮੈਲ ਧੋਣ ਆਈ ਆ ਇੱਥੇ।
ਕਮਾਲ ਹੋ ਗਈ, ਕਿੰਨੇ ਪਿਆਰ ਦਿਖਾਈ ਜਾ, ਪਰ ਕੁੜੀ ਨੂੰ ਸਮਝ ਨਹੀਂ ਆਉਂਦੀ ਹੈਗੀ। ਥੱਲੇ ਸਿੱਟਣ ਦਾ ਮਤਲਬ ਕੀ ਹੈ? ਕੱਪੜੇ ਫੜਾ ਵੀ ਤਾਂ ਸਕਦੀ ਹੈ। ਚੌਵੀ ਘੰਟੇ ਨਾ ਹਰਖ 'ਚ ਫਿਰਦੀ ਰਹਿੰਦੀ ਹੈ, ਪਤਾ ਨਹੀਂ ਕਾਹਦੀ ਇਹਨੂੰ ਤੜ ਰਹਿੰਦੀ ਹੈ ਇੰਨੀ, ਕਾਹਦੇ ਤੇ ਗੁੱਸਾ ਇਹਨੂੰ। ਇਹੋ ਜਿਹਾ ਸਹੁਰੇ ਕੱਟਦੀ ਹੋਊਗੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਵੇਂ ਰਹਿੰਦੀ ਹੈ ਉੱਥੇ।
ਲੈ ਆ ਤਾਂ ਧੋਤੀਆਂ ਹੋਈਆਂ ਚੁੰਨੀਆਂ ਨੇ, ਇਹਨੂੰ ਵੀ ਚੱਕ ਕੇ ਫੜਾ ਗਈ। ਲੈ ਬਹਾਨੇ ਭਾਲਦੀ ਆ।
ਕੁਛ ਪੁੱਤ ਕੀ ਕਰੀ ਜਾਂਦੀ ਆ ਤੂੰ?
ਕੁਛ ਨਹੀਂ ਭੂਆ, ਆ ਤੂੰ ਹੁਣ ਆਹ ਕੱਪੜੇ ਤੇਰੇ ਹੋਣਗੇ, ਉਹ ਹੁਣ ਫੜਾ ਕੇ ਗਈ ਹੈ ਮੈਨੂੰ, ਕਹਿੰਦੀ ਤੂੰ ਸੂਟ ਨਹੀਂ ਦੇਖਦੀ ਹੈਗੀ, ਧੋਣ ਵਾਲੇ ਕੱਪੜੇ ਪਏ ਨੇ। ਆ ਇੱਕ ਚਾਦਰ ਰਹਿ ਗਈ, ਇੱਕ ਚਾਦਰ ਪਿੱਛੇ ਨਾ ਮੈਨੂੰ ਸੌ ਸੌ ਕੁਛ ਸੁਣਾ ਕੇ ਗਈ ਹੈ ਸੁੱਖੀ, ਤੇ ਆਹ ਚੁੰਨੀਆਂ ਚੁੰਨੀਆਂ ਧੋਤੇ ਹੋਈਆਂ ਚੱਕ ਲਈ ਵਿੱਚ।
ਲੈ ਪਹਿਲਾਂ ਉਹ ਆਪਣੀ ਤੋਂ ਚੱਕਦੀ, ਉਹਦੇ ਹੱਥ ਟੁੱਟੇ ਨੇਗੇ। ਇਹ ਤਾਂ ਪਹਿਲਾਂ ਦਿਨੋਂ ਤਿੱਖੀ ਆ ਕੁੜੀ, ਤੈਨੂੰ ਮੈਂ ਦੱਸਾਂ। ਤੂੰ ਦਸ ਮਿੰਟ ਤੂੰ ਵੀ ਪੰਗੇ ਲੈਣੀ ਆ, ਤੂੰ ਵੀ ਛਾਂ ਜਾ ਕਰ ਉੱਥੇ ਛੂਚੀ ਛੱਡ ਕੇ।
ਮੈਂ ਸੌਂ ਜਾ ਕਰਾਂ?
ਹਾਂ।
ਮੇਰੇ ਕਰਮਾਂ 'ਚ ਸੌਣਾ ਲਿਖਿਆ ਕਿਤੇ? ਮੇਰੇ ਕਰਮਾਂ 'ਚ ਪੂਰਾ ਸੁੱਖ ਨਹੀਂ ਭੂਆ। ਹੁਣ ਤੂੰ ਵੀ ਕੱਲ ਦੀ ਆਈ ਹੈ, ਦੇਖੀ ਜਾਨੀ ਹੈ ਨਾ ਮੈਂ ਕਿੰਨਾ ਕੁ ਆਰਾਮ ਕੀਤਾ ਹੈ।
ਨਹੀਂ, ਮੈਂ ਸਾਰਾ ਕੁਛ ਮੇਰੀ ਨਿਗਾਹ 'ਚ ਹੀ ਹੈ, ਨਿਗਾਹ 'ਚ ਹੀ ਹੈ, ਠੀਕ ਹੈ ਨਾ? ਮੈਂ ਸਾਰੀਆਂ ਚਤਰਾਂਗਾਂ ਜਾਣਦੀ ਇਹਨਾਂ ਦੀਆਂ, ਜਿਵੇਂ ਮਾਮਾ ਧੀਆਂ ਕਰਦੀਆਂ ਨੇ। ਆ ਛੁੱਟ ਤੂੰ ਮੈਨੂੰ ਫੜਾ, ਮੈਂ ਤਾਂ ਬਲਬੀਰੋ ਤੋਂ ਤਬਾਉਂਗੀ।
ਚੱਲ ਕਾਹਨੂੰ ਭੂਆ, ਫਿਰ ਬੋਲਣਗੀਆਂ।
ਫੜਾ। ਨਾ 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 ਨਾ, ਮੇਰਾ ਆਪਦਾ ਛੂਟ ਤਾਂ ਛੱਡ ਦੇ।
ਫਿਰ ਤੂੰ ਐਂ ਕਰ, ਤੂੰ ਸਾਰੇ ਕੱਪੜੇ ਕਹਿ ਦੇ ਉਹਨੂੰ, ਸਾਰੇ ਕੱਪੜੇ ਧੋ ਦੂਗੀ, ਹੋਰ ਕੀ ਆ।
ਚੱਲ ਮੇਰੀ ਗੱਲ ਸੁਣ ਲੈ ਤੂੰ ਮੇਰੇ, ਮੈਂ ਤਾਂ ਐਂ ਬਹਾਨਾ ਮਾਰੂੰਗੀ ਵੀ ਬਹੂ ਦੇ ਧੋਤੇ ਮੇਰੇ ਫਿੱਟ ਨਹੀਂ ਆਉਂਦੇ ਮਸ਼ੀਨ ਮਸ਼ੂਨ ਚ, ਹੱਥਾਂ ਨਾਲ ਮਲ ਕੇ ਪਾ ਦੇ ਇਹਨਾਂ ਨੂੰ, ਠੀਕ ਹੈ ਨਾ? ਐਂ ਕਹੂੰਗੀ ਉਹਨੂੰ, ਤੂੰ ਫਿਕਰ ਨਾ ਕਰ, ਠੀਕ ਹੈ ਨਾ?
ਚੱਲ ਠੀਕ ਹੈ।
ਜਿੰਨੇ ਦਿਨ ਮੈਂ ਆਊਂ ਤਾਂ ਮੈਂ ਚਾਰ ਕੁ ਦਿਨਾਂ ਦੀ ਆਈ ਸੀ ਵੀ ਚੱਲ ਚਾਰ ਕੁ ਦਿਨ ਲਾ ਕੇ ਮੁੜ ਜੂੰਗੀ, ਪਰ ਹੁਣ ਮੈਂ ਮਹੀਨਾ ਰਹੂੰਗੀ ਇੱਥੇ, ਮਹੀਨਾ। ਮੈਂ ਤਾਂ ਨਾ ਤੇਰੇ ਵਾਲੀ ਸੱਚ ਜਿਹਦੇ ਵੱਟ ਕੱਢ ਕੇ ਰੱਖੂੰ।
ਲੈ ਭੂਆ, ਮੈਂ ਤਾਂ ਕਹਿੰਦੀ ਤੂੰ ਸਦਾ ਹੀ ਉਰੇ ਰਹਿ, ਤੈਨੂੰ ਕੋਈ ਜਵਾਬ ਦਿੰਨੇ ਅਸੀਂ?
ਉਹ ਤੈਨੂੰ ਆ ਨਹੀਂ ਤੇ ਫਿਰ ਤੈਨੂੰ ਪਤਾ ਹੀ ਆ, ਮੇਰੇ ਵੀ ਘਰੇ ਛੱਡਦਾ ਨਹੀਂ ਹੈਗਾ। ਮੇਰਾ ਪੋਤਾ ਤੜਕੇ ਦੇਖ ਜਦੋਂ ਬੈਂਕ ਤੇ ਜਾਂਦਾ, ਮੈਂ ਚੜਾ ਕੇ ਆਉਂਦੀ ਆ। ਹੈ ਨੂੰਹਾਂ ਧੀਆਂ ਦਾ ਕੰਮ ਤੇ ਫਿਰ ਇੰਨੇ ਦਿਨ ਤਾਂ ਤੈਨੂੰ ਲੈ ਹੁਣ ਛੁੱਟੀਆਂ ਪੁੱਤ ਮੈਨੂੰ ਵੀ ਨੇ ਫਿਰ।
ਭੂਆ ਹੁਣ ਤਾਂ ਛੁੱਟੀਆਂ ਨੇ ਤੇਰੇ ਪੋਤੇ ਨੂੰ, ਹੁਣ ਤਾਂ ਤੂੰ ਰਹਿ।
ਮੈਂ ਲੈ ਨਹੀਂ, ਉਹ ਕਹਿੰਦਾ ਮੈਂ ਤਾਂ ਆਪਦੇ ਨਾਨਕੇ ਜਾਊਂਗਾ, ਮੇਰੇ ਨਾਲ ਤੇ ਫਿਰ ਕੌਣ ਤੋਰਦੀ ਹੈ?
ਭਲਾ ਨਾਲ ਵੀ ਪੋਤੇ ਨੂੰ ਲੈ ਆਉਂਦੀ, ਇੱਥੇ ਮਿਲ ਜਾਂਦਾ। ਅੱਛਾ ਚੱਲ ਤੂੰ ਹੁਣ ਮਹੀਨਾ ਰਹਿ ਇੱਥੇ।
ਹਾਂ ਨਾ, ਮੈਂ ਤਾਂ ਮਹੀਨਾ ਰਹੂੰਗੀ ਹੈ। ਕੋਈ ਨਾ ਵੀ ਅਜੇ ਤਾਂ ਮੈਂ ਆਪਦੀ ਭਰਜਾਈ ਦੇ ਵੱਟ ਕੱਢ ਕੇ ਰੱਖੂੰ ਤੇਰੇ ਸਾਹਮਣੇ, ਦੇਖ ਲਈ ਚਾਹੀ ਆਹੀ ਕੱਪੜੇ ਉਹ ਤੇ ਹੱਥਾਂ ਦੇ ਨਾਲ ਧਵਾਉਂਗੀ, ਉਹ ਕੀ ਜਾਣੂਗੀ।
ਠੀਕ ਹੈ, ਠੀਕ ਹੈ ਭੂਆ। ਚੱਲ ਠੀਕ ਹੈ ਭੂਆ।
ਤੂੰ ਨਾਲੇ ਆ ਕਰਿਆ ਕਰ, ਮੈਨੂੰ ਤਾਂ ਜਿਹੜਾ ਬਾਲਾ ਸੱਚੀ ਤਰਸ ਆਉਂਦਾ ਬਾਲਾ ਢਿੱਡ ਮੱਚ ਤੇ ਤੇਰੇ ਕੰਨੀ ਦੇਖ ਦੇਖ ਕੇ।
ਕੀ ਕਰਾਂ ਭੂਆ, ਫਿਰ ਸਾਰਾ ਦਿਨ ਲੱਗੀ ਰਹਿੰਦੀ ਤੇਰੇ ਸਾਹਮਣੇ ਮੈਂ।
ਹਾਂ, ਵਿਚਾਰੀ ਬਗਾਨੀ ਧੀ ਹੈ, ਹੈਂ ਉਹਦੇ ਵੀ ਧੀ ਹੈ ਜੇ ਸੋਚੇ ਤਾਂ ਆਪਦੀ ਨੂੰ ਕਿਵੇਂ ਉੱਥੇ ਇਹ ਚਲੀ ਪਈ ਆ। ਮੈਨੂੰ ਤਾਂ ਇਹ ਉਹੀ ਬੁਰਾ ਲੱਗਦਾ। ਐਂ ਕਰਿਆ ਕਰ, ਚੁੱਚ ਚੱਕ ਦਿਆ ਕਰ ਦੁਪਹਿਰੀ ਵੇਲੇ।
ਭੂਆ ਬਹੁਤ ਚਲਾਕ ਨੇ, ਦੇਖ ਕੇ ਜਾਂਦੀਆਂ ਵੀ ਕਿਤੇ ਸੁੱਚ ਤਾਂ ਨਹੀਂ ਚੱਕਤੀ ਇਹਨੇ।
ਅਮ, ਮੇਰੀ ਗੱਲ ਸੁਣ ਲੈ, ਜਿਹੜੀ ਗੁਪਤ ਚੁੱਚ ਹੈ ਕੋਠੇ ਤੇ ਲਾਈ ਹੋਈ, ਉਹ ਚੱਕ ਚੱਕ ਕਰ, ਕੁਛ ਨਹੀਂ ਹੁੰਦਾ। ਨਹੀਂ ਉਹ ਛੱਤਰੀ, ਨਹੀਂ ਉਹ ਛੱਤਰੀ ਹਿਲਾ ਦੀ ਇੱਕ ਦਿਨ, ਦੇਖੀ ਇਹ ਛਿੱਚ ਪੈਂਦੀਆਂ ਚੰਬਲੀਆਂ ਨੇ ਸਮਗਾ।
ਚਲ ਕਾਹਦੇ ਵਾਸਤੇ ਭੂਆ?
ਚੱਲ ਕੋਈ ਨਾ, ਮੇਰੀ ਗੱਲ ਸੁਣ ਲੈ, ਆ ਤਾਂ ਤੂੰ ਮਸ਼ੀਨ ਚ ਚਿੱਟਦੀ ਆ ਝੂਠ ਮੈਂ ਤਾਂ ਤਬਾਉਂਗੀ।
ਭੂਆ ਇੱਕ ਅੱਧਾ ਹੋਰ ਹੋਊਗਾ ਤੇਰਾ ਸੂਟ, ਉਹ ਵੀ ਧਵਾ ਲਾ।
ਹਾਂ, ਤਵਾ ਲੂੰ, ਤਵਾ ਲੂੰ, ਤੂੰ ਫਿਕਰ ਨਾ ਕਰ, ਚੰਗਾ? ਠੀਕ ਹੈ, ਤੂੰ ਆਰਾਮ ਕਰ ਲਿਆ ਕਰ ਦਸ ਮਿੰਟ। ਹਾਂ, ਬਾਲਾ ਇਹਨਾਂ ਦੇ ਥੱਲੇ ਲੱਗ ਕੇ ਨਾ ਰਿਹਾ ਕਰ।
ਠੀਕ ਹੈ,
ਆਈ ਕਿੰਨਾ ਕੁ ਚਿਰ ਤੂੰ ਇਹਨਾਂ ਦੇ ਝੱਲੇ ਜਾਵੇਂਗੀ? ਹੈ ਕੁੜੀ ਦੇਖੋ ਛੌੜੇ ਖਾਤਾ ਦੇਖੋ, ਉਹ ਕਿੰਨਾ ਕੁ ਕਰਦੇ ਹੋ ਕੰਮ, ਮੈਨੂੰ ਲੱਗਦਾ ਆਹੀ
ਠੀਕ ਹੈ ਭੂਆ। ਮੈਂ ਉਹੀ ਤਾਂ ਕਹਿਣੀ ਆ, ਪਤਾ ਨਹੀਂ ਕਿਵੇਂ ਕੱਢਦੀ ਹੋਊ ਇਹਦੀ ਸੱਸ, ਤਾਂ ਇੰਨਾ ਬੋਲਦੀ ਹੈਗੀ।
ਬੱਚਾ ਇੱਥੇ ਆ ਕੇ ਚੌਧਰ ਚਲਾਉਂਦੀ ਹੈ, ਠੀਕ ਹੈ ਨਾ? ਚੱਲ ਕੋਈ ਨਾ, ਮੈਂ ਆਪੇ ਤਬਾਊਂ ਤੂੰ ਆਪਦੀ ਭਰਜਾਈ ਤੋਂ ਛੂਟਾ ਹੋ, ਉਹ ਕਿ ਜਾਣ।
ਠੀਕ ਹੈ ਭੂਆ। ਲੈ, ਭੂਆ ਤਾਂ ਕਹਿੰਦੀ ਮੈਂ ਤਾਂ ਤੱਕਲੇ ਵਾਂਗੂ ਸਿੱਧੇ ਕਰਕੇ ਜਾਊਂ। ਚੱਲ ਵਧੀਆ, ਜੇ ਮਾਵਾਂ ਧੀਆਂ ਲੋਟ ਆ ਜਾਣ ਤਾਂ, ਨਹੀਂ ਤਾਂ ਸੱਚੀ ਮੈਨੂੰ ਤਾਂ ਟਿੰਡੀ ਦੇ ਬੀਤੇ ਚੱਕ ਰੱਖਿਆ। ਚੱਲ ਹੁਣ ਆਊ ਸਵਾਦ। ਆਹ ਚੁੰਨੀਆਂ ਤਾਂ ਕੱਢ ਹੀ ਦੇਵਾਂ, ਧੋਤੀਆਂ ਹੋਈਆਂ ਕਾਹਤੋਂ ਵਿੱਚ ਚੱਕ ਕੇ ਲਿਆਈ ਐ, ਲੈ ਦੱਸ। ਇਹਨਾਂ ਨੂੰ ਪਾ ਦੇਣੀ ਆ ਮਸ਼ੀਨ 'ਚ।
ਓਹੋ, ਗੋਡੇ ਵਾਲੇ ਦਾ ਜਾਂਦਾ।
ਹਾਏ ਹਾਏ ਨੀ ਭਾਬੀ, ਕਾਹਦੀ ਗੱਲ ਹੈ? ਸੱਚੀ ਗੋਡੇ ਗਿੱਟਿਆਂ ਨੇ ਵੀ ਮਾਰ ਲਿਆ ਪਤਾ। ਹਾਂ, ਮੈਂ ਤੈਨੂੰ ਐ ਕਹਿੰਦੀ ਸੀ, ਆਪਾ ਹੀ ਮੇਰਾ ਛੂਟ ਧੋ ਕੇ ਦੇ ਦੇ।
ਹਾਂ, ਉਹ ਧੋਈ ਤਾਂ ਜਾਂਦੀ ਹੈ ਬਹੂ, ਆਪੇ ਧੋ ਦੂਗੀ।
ਨਾ, ਮੈਨੂੰ ਇਹ ਮਸ਼ੀਨ ਜੀ ਦੇ ਫਿੱਟ ਨਹੀਂ ਆਉਂਦੇ ਕੱਪੜੇ, ਅੱਧੇ ਤਾਂ ਮੈਲ ਰਲ ਜਾਂਦੇ ਇੱਕ ਦੂਜੇ ਦੀ, ਮੈਨੂੰ ਡਰ ਲੱਗਦਾ ਭਾਈ, ਮੈਨੂੰ ਤਾਂ ਪੂਰਾ ਵਹਿਮ ਹੈਗਾ। ਨਾਲ ਇੱਕ ਗੱਲ ਸੁਣ ਲੈ ਮੇਰੀ, ਇਹ ਜਿਹੜੇ ਮਸ਼ੀਨ ਮਸ਼ੂਨ ਤੇ ਕੱਪੜੇ ਧੋਤੇ ਜਾਂਦੇ ਨੇ, ਕਿਹੜੀ ਮੈਲ ਨਿਕਲਦੀ ਆ? ਉਹੀ ਤਾਂ ਮੈਲ ਪਈ ਹੁੰਦੀ ਇਹਨਾਂ ਦੇ ਵਿੱਚ।
ਨਹੀਂ ਭੈਣੇ, ਮੈਲ ਕਿਉਂ ਨਹੀਂ ਨਿਕਲਦੀ? ਮੈਲ ਹੀ ਕੱਢਦਾ ਉਹ, ਫਿਰ ਝੱਲ ਕੇ ਦੋ ਤਿੰਨ ਥਾਈਂ ਪਾ ਪਾ ਦਿੰਦੇ ਆ ਪਾਣੀ।
ਮੇਰੀ ਮੇਰੀ ਗੱਲ ਸੁਣ ਲੈ, ਜਦ ਮੈਂ ਤੈਨੂੰ ਕਹਤਾ ਨਾ ਮੇਰੇ ਫਿੱਟ ਨਹੀਂ ਆਉਂਦੇ, ਤੂੰ ਚੰਗੀ ਤਰ੍ਹਾਂ ਲਾ ਲਾ ਸਾਬਣਾਂ ਪੂਰੀਆਂ ਮੂਹਰੀਆਂ ਮਾਰੀਆਂ ਤੇ ਪੂਰੀ ਮੈਲ ਲਾ ਦੀ, ਹੱਥਾਂ ਨਾਲ ਧੋ ਦੇ ਮੇਰਾ ਭਾਬੀ ਬਣ ਕੇ ਛੂਟ, ਐ ਨਹੀਂ ਕਰਦੇ ਹੁੰਦੇ। ਚੰਗਾ।
ਨਹੀਂ, ਮੈਂ ਤਾਂ ਕਿੰਨਾ ਚਿਰ ਹੋ ਗਿਆ ਕੱਪੜੇ ਨਹੀਂ ਧੋਤੇ, ਹੁਣ ਬਹੂ ਧੋਵੇ ਨਾ ਧੋਵੇ, ਉਹ ਵੀ ਮਸ਼ੀਨ ਤੇ, ਮੈਂ ਹੱਥਾਂ ਨਾਲ ਕਿੱਥੋਂ ਧੋ ਦੂੰ ਅੜੀਏ? ਮੇਰੇ ਤਾਂ ਆਪ ਹੱਥਾਂ ਦੇ ਆਹ ਨਾੜਾਂ ਕਿਵੇਂ ਖੜੀਆਂ ਨੇਗੀਆਂ।
ਕੋਈ ਨਾ ਕੋਈ ਨਾ, ਹੱਥ ਨੇ ਮਰ ਜਾ, ਮੈਂ ਬਹੂ ਨੂੰ ਕਹਿ ਦੂੰ ਤੇਰੇ ਹੱਥ 'ਚ ਮਲ ਦੂਗੀ, ਤੂੰ ਕਿਹੜਾ ਬੱਚੇ ਮਲ ਕੇ ਪਾ ਦੇ। ਚੰਗਾ, ਹੋਰ ਮੈਨੂੰ ਫਿੱਟ ਨਹੀਂ ਆਉਂਦੇ, ਹੋਰ ਤਾਂ ਕੁਛ ਨਹੀਂ ਆ। ਮੈਂ ਗੋਡੇ ਨੇ ਲੈ ਲਈ, ਨਹੀਂ ਤਾਂ ਮੈਂ ਆਪ ਦੇ ਕੱਪੜੇ ਆਪ ਹੀ ਧੋ ਨਹੀਂ ਹੁੰਦੇ, ਮੈਂ ਤਾਂ ਖਰਚ ਕੇ ਚਲਾ ਕਿਸੇ ਦੀ ਕਰਾਉਂਦੀ ਨਹੀਂ ਹੁੰਦੀ, ਤੈਨੂੰ ਪਤਾ ਨਾਲੇ ਮੇਰੇ ਸੁਭਾਅ ਦਾ। ਹੋਰ ਸਮਾਰ ਕੇ ਜੇ ਧੋ ਦੀ, ਹਾਂ, ਮਲ ਕੇ ਮੂਰੀਆਂ ਜੀਆਂ ਸਮਾਰ ਕੇ ਗਲ ਮੈਂ ਮਲ ਦੂਗੀ, ਤੂੰ ਕੀ ਜਾਣੇ ਵੀ ਮੌਜ ਨਾਲ ਸਿੱਧੇ ਕਮਰੇ 'ਚ ਬੈਠੀ ਆ ਮੈਂ।
ਮੰਮੀ, ਕੀ ਸੋਚੀ ਜਾਂਦੇ ਹੋ?
ਇਹ ਸੋਚਦੀ ਤਾਂ ਮੈਂ ਆਇਆ ਆ, ਜਿੱਦੇ ਦੀ ਆਈ ਹੈ ਤੇਰੀ ਭੂਆ ਕਿ ਨਾ ਲਹੂ ਪੀ ਰੱਖਿਆ। ਲੈ ਮੈਨੂੰ ਕਹਿੰਦੀ ਕੱਪੜੇ ਹੱਥ ਨਾਲ ਧੋ। ਲੈ ਮੈਂ ਕਹਿੰਦਾ ਧੋਤੇ ਨਹੀਂ ਕਰੇ ਨਹੀਂ, ਕਿੰਨੇ ਸਾਲ ਹੋ ਗਏ ਤੈਨੂੰ ਆਈ ਨੂੰ, ਤੂੰ ਧੋਵੇਂ ਨਾ ਧੋਵੇਂ।
ਅੱਛਾ, ਜਿੱਦਣ ਦੀ ਭੂਆ ਆਈ ਹੈ ਤੇਰਾ ਤਾਂ ਮੰਮੀ ਲਹੂ ਪੀ ਰੱਖਿਆ ਹੈ, ਤੇ ਜਿੱਦਣ ਦੀ ਸੁੱਖੀ ਆਈ ਹੈ ਉਹਨੇ ਮੇਰਾ ਲਹੂ ਪੀ ਰੱਖਿਆ ਹੈ।
ਨੀ ਫੇਰ ਕੀ ਕਰੀਏ ਹੁਣ ਆਪਾਂ?
ਕੀ ਕਰੀਏ? ਆਪਦੀ ਧੀ ਬਾਰੇ ਤਾਂ ਤੁਹਾਨੂੰ ਗੁੱਸਾ ਲੱਗਦਾ ਸੀ ਜਦੋਂ ਮੈਂ ਬੋਲਦੀ ਸੀ, ਹੁਣ ਪਤਾ ਲੱਗ ਗਿਆ ਵੀ ਇਹ ਕੁੜੀਆਂ ਕਿੰਨੀਆਂ ਭੈੜੀਆਂ ਹੁੰਦੀਆਂ ਨੇ, ਕਿੰਨੀਆਂ ਨਣਦਾਂ ਆਪਦੇ ਘਰੇ ਆ ਕੇ ਚਲਾਉਂਦੀਆਂ ਨੇ, ਪਰ ਇਹ ਨਹੀਂ ਦੇਖਦੀਆਂ ਵੀ ਸਾਡੀਆਂ ਭਰਜਾਈਆਂ ਕਿੰਨੀ ਦੁਖੀ ਹੁੰਦੀਆਂ ਨੇ।
ਨਹੀਂ ਅੜੀਏ, ਇਸ ਘਰ ਦੀਆਂ ਤਾਂ ਕੁੜੀਆਂ ਹੀ ਭੈੜੀਆਂ ਨੇ ਪਹਿਲੇ ਦਿਨ।
ਭੈੜੀਆਂ ਨੇ ਨਾ, ਫਿਰ ਇਹਨਾਂ ਤੋਂ ਛੁਟਕਾਰਾ ਪਾਉਣਾ ਪਊਗਾ। ਐਂ ਤਾਂ ਕੰਮ ਲੋਟ ਨਹੀਂ ਆਉਂਦਾ, ਐਂ ਤਾਂ ਕਹਾਣੀ ਵਿਗੜੀ ਜਾਊ। ਨਾਲੇ ਭੂਆ ਤਾਂ ਐਂ ਕਹਿੰਦੀ ਸੀ, ਕਹਿੰਦੀ ਮੈਂ ਤਾਂ ਮਹੀਨਾ ਰਹੂੰਗੀ।
ਮੈਨੂੰ
ਹਾਂ, ਤੇਰੇ ਤਾਂ ਦੋ ਦਿਨਾਂ ਚ ਦੁਆਲੇ ਕੱਢ ਤੇ, ਮਹੀਨਾ ਕਦੋਂ ਆਇਆ? ਮੈਂ ਤਾਂ ਤੁਹਾਨੂੰ ਐਂ ਕਹਿਣੀ ਐ, ਜੇ ਗੁੱਸਾ ਨਾ ਕਰੇ, ਹੁਣ ਤੇਰੀ ਧੀ ਨੂੰ ਵੀ ਬਰਾਬਰ ਦਾ ਸਬਕ ਸਿਖਾਉਣਾ ਪਊਗਾ। ਐਂ ਤਾਂ ਕਹੀ ਨਾ ਮੇਰੀ ਧੀ ਨੂੰ ਐਂ ਕਹਿੰਦੀ ਐ। ਮੈਂ ਤਾਂ ਐਂ ਕਹਿੰਦੀ ਸੀ, ਮਾੜਾ ਜਿਹਾ ਕੰਨ ਕਰ ਦੇ, ਮੈਂ ਦੱਸਾਂ ਗੱਲ। ਠੀਕ ਹੈ, ਆਹ ਸਕੀਮ ਠੀਕ ਰਹੂਗੀ ਮੰਮੀ, ਨਹੀਂ ਤਾਂ ਫਿਰ ਦੇਖ ਲਾ ਤੈਨੂੰ ਕਿੰਨਾ ਦੁਖੀ ਹੋਣਾ ਪਊਗਾ।
ਠੀਕ ਹੈ, ਆ ਜਾ।
ਚੱਲ ਆ ਜਾ ਫਿਰ।
ਨਹੀਂ, ਜਦੋਂ ਗਾਹਾਂ ਨੂੰ ਆਉਣਗੀਆਂ ਤੰਗ ਨਹੀਂ ਕਰਨਗੀਆਂ।
ਸੁਖੀ।
ਮਨਜੀਤ।
ਹਾਂ ਭਾਬੀ।
ਹਾਂਜੀ।
ਹਾਂ, ਦੱਸੋ ਕੀ ਕਹਿੰਦੀ ਹੈ ਭਾਈ?
ਆ ਜਾਓ, ਆ ਜਾਓ।
ਇਹ
ਆ ਚੱਕੋ।
ਏ ਆ ਚੱਕੋ ਤੇ ਨਿਕਲੋ, ਦਫਾ ਹੋ ਇੱਥੋਂ।
ਆ ਆ ਕੀ ਗੱਲ ਕੁੜੇ, ਕੀ ਇਹ ਤਾਂ ਚੰਗੀ ਗੱਲ ਨਹੀਂ ਤੁਹਾਡੇ ਵਾਸਤੇ। ਲੈ ਹੈ ਦੱਸ ਫਿਰ ਕੀ?
ਚਲੋ ਚਲੋ, ਤੁਸੀਂ ਨਿਕਲੋ ਇੱਥੋਂ। ਚੱਲ, ਸਾਡੇ ਤਾਂ ਨੱਕ 'ਚ ਦਮ ਕਰ ਰੱਖਿਆ ਤੁਸੀਂ।
ਲੈ ਦੱਸ ਕੁੜੇ, ਆ ਕੀ ਕੀਤਾ?
ਜਾਓ ਜਾਓ, ਨਿਕਲੋ ਇੱਥੋਂ।
ਹਾਏ, ਮੈਂ ਮਰ ਜਾਂ, ਲੈ ਦੱਸ ਕੀ ਕਰਾਂ ਕੁੜੇ, ਲੈ ਦੱਸ।
ਗੇਟ ਤਾਂ ਲਾ ਦਾ ਮੰਮੀ, ਫੇਰ ਆ ਜਾਣਗੀਆਂ। ਨਹੀਂ, ਨਿਕਲੋ ਨਿਕਲੋ ਤੁਸੀਂ।
ਹਾਏ ਹਾਏ, ਭਾਈ ਸਾਡਾ ਮੇਰੇ ਪਿਓ ਦਾ ਘਰ ਆਏ ਤੇ ਚੌੜੀ ਹੋ ਕੇ ਬੈਠ ਗਈ ਲੈ।
ਆਪਾਂ ਨੂੰ ਸੱਤ ਬਗਾਨੀਆਂ ਕਰਤਾ ਭੂਆ, ਦੇਖ ਲੈ।
ਹਾਂ, ਕੋਈ ਗੱਲ ਨਹੀਂ, ਚੱਲ ਕੋਈ ਨੀ, ਕੋਈ ਨੀ, ਚੱਲ ਤੂੰ ਚੱਲ।
ਦੇਖ ਲੈ ਭੂਆ, ਸੱਤ ਬਗਾਨੀਆਂ ਕਰਤਾ।
ਹਾਂ, ਇਹ ਧੀਏ
ਆਪਾਂ ਵੀ ਕਦੇ ਇਸ ਘਰ ਦੀਆਂ ਧੀਆਂ ਸੀ।
ਹੁਣ ਨੀ ਵੀਰ ਆਪਣੀ ਇੱਥੇ ਚੱਲਦੀ। ਕਹਿੰਦੇ ਹੁੰਦੇ ਨੇ ਆਪਦਾ ਘਰ ਹੀ ਉੱਠਦਾ ਵੀਰ, ਕੌਣ ਦਿੰਦਾ ਗੁੱਲੀਆਂ ਇੱਥੇ ਆਪਾਂ ਨੂੰ ਪਰੌਂਠੇ?
ਚੱਲ ਭੂਆ, ਆਪਾਂ ਨੀ ਵੜਦੀਆਂ ਹੁਣ ਆ ਕੇ ਇੱਥੇ।
ਮੈਂ ਤਾਂ ਲੱਤ ਨਹੀਂ ਦਿੰਦੀ, ਤੂੰ ਬੇਸ਼ਰਮ ਹੋਵੇਂਗੀ ਜਿੱਥੇ ਵੜੇਂਗੀ।
ਹਾਂ।
ਲੈ ਕਹਿੰਦੀ ਹੁਣੀ ਬਣਾ ਕੇ ਦੇ। ਜਮਾਂ ਤਰਸ ਨਹੀਂ ਖਾਂਦੀਆਂ ਮਾਵਾਂ ਧੀਆਂ ਵੀ ਇੰਨੀ ਗਰਮੀ 'ਚ ਕੌਣ ਪੂੜੇ ਖਾਂਦਾ ਹੁੰਦਾ ਭਲਾ। ਸਰੀ ਪਿਆ ਸੁੱਖੀ ਦਾ ਵੀ, ਕੋਈ ਮੀਂਹ ਪਿਆ ਹੋਵੇ ਫੇਰ ਵੀ ਆ। ਮੌਸਮ ਤਾਂ ਦੇਖ ਲੈ ਕਿਹੋ ਜਿਹਾ ਚੱਲ ਰਿਹਾ ਗਾ। ਪਤਾ ਨਹੀਂ ਕੁੜੀ ਕਹੇ ਜਿਹੀ ਆ, ਕਦੋਂ ਜਾਊਗੀ। ਜਦੋਂ ਦੀ ਆਈ ਹੈ ਨਾ, ਐਂ ਟੰਗ ਰੱਖਿਆ ਮੈਨੂੰ ਸੂਲੀ ਤੇ। ਲੈ ਗੁੜ ਜਾ ਭਿਉਵਾਂ ਮੈਂ ਤਾਂ।
ਪਤਾ ਨਹੀਂ ਕਿੱਧਰ ਵਾਕੀਆਂ। ਹਾਂ, ਲਾ ਬੈਠੀ ਹੈ।
ਭੂਆ ਜੀ, ਸਤਿ ਸ਼੍ਰੀ ਅਕਾਲ ਭੂਆ ਜੀ।
ਹਾਂ ਧੀਏ, ਸਤਿ ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਹਾਂ, ਠੀਕ ਹੈ ਭਾਈ ਮੈਂ ਤਾਂ, ਤੂੰ ਦੱਸ ਕਿਵੇਂ ਆ, ਠੀਕ ਹੈ?
ਹੋਰ ਠੀਕ ਹੋ? ਠੀਕ ਹੈ, ਵਧੀਆ।
ਹਾਂ, ਕੀ ਕਰੀ ਜਾਂਦੀ ਤੀ?
ਕੁਛ ਨਹੀਂ, ਗੁੜ ਜਿਹਾ ਭਿਉਣ ਲੱਗਦੀ ਸੀ, ਪੂੜੇ ਬਣਾਉਣੇ ਆ ਨਾ।
ਪੂਰੇ ਕੁੜੇ ਨੀ ਗਰਮੀ ਚ ਕੌਣ ਖਾਊਗਾ?
ਕਿੰਨਾ ਸੋਹਣਾ ਬੋਲਦੀ।